ਪ੍ਰੋਗਰਾਮ 16 ਆਨੇ ਸੱਚ ਵਿੱਚ ਤੁਹਾਡਾ ਸਭ ਦਾ ਸਵਾਗਤ। ਮੈਂ ਹਾਂ ਸੰਦੀਪ ਲਾਦੂਕਾ। ਪੰਜਾਬ ਦੇ ਕੁਝ ਚਲੰਤ ਮੁੱਦੇ ਆ ਜਿਸ ਦੇ ਉੱਤੇ ਗੱਲਬਾਤ ਕਰਾਂਗੇ। aam aadmi party ਦੇ ਸੁਪਰੀਮੋ ਅਰਵਿੰਦ kejriwal ਨੇ ਮੁੱਖ ਮੰਤਰੀ Bhagwant Mann ਨੂੰ ਹੁਣ ਸਿਰਫ ਤੇ ਸਿਰਫ ਰਹਿੰਦੇ 2 ਸਾਲਾਂ ਲਈ ਨਹੀਂ, ਹਾਲਾਂਕਿ ਅਗਲੇ 5 ਸਾਲ ਦੇ ਪਲਾਨ ਦੇ ਲਈ ਵੀ ਅੱਗੇ ਲਾ ਦਿੱਤਾ, ਮੂਹਰੇ ਲਾ ਦਿੱਤਾ ਹੈ। ਇੱਕ ਸਵਾਲ ਦਾ ਜਵਾਬ ਦਿੰਦਿਆਂ ਉਹਨਾਂ ਨੇ ਸਪਸ਼ਟ ਕਰ ਦਿੱਤਾ ਹੈ ਕਿ ਕੋਈ ਵੀ ਜਿਹੜਾ ਮੁੱਖ ਮੰਤਰੀ ਦੀ ਕੁਰਸੀ ਦੇ ਉੱਤੇ ਹੋਰ ਨਹੀਂ ਬੈਠੇਗਾ Bhagwant Mann ਤੋਂ ਇਲਾਵਾ, ਉਹੀ ਸੰਭਾਲਣ ਅਗਲੀ ਵਾਰਡੋਰ। ਤੇ ਹੋਰ ਉਹਨਾਂ ਨੇ ਅੰਮ੍ਰਿਤਸਰ ਦੇ ਵਿੱਚ ਕੀ ਕੁਝ ਗਤੀਵਿਧੀ ਕੀਤੀ ਤੇ ਕੀ ਦਾਅਵੇ ਕੀਤੇ ਨੇ। ਲੁਧਿਆਣੇ ਦੇ ਵਿੱਚ ਵੀ ਵਪਾਰੀਆਂ ਦੇ ਨਾਲ ਹੁਣ ਇੱਕ ਮੀਟਿੰਗ ਕਰਨ ਜਾ ਰਹੇ ਨੇ ਅਰਵਿੰਦ kejriwal, Bhagwant Mann. ਕੀ ਜ਼ਿਮਨੀ ਚੋਣ ਨੂੰ ਧਿਆਨ 'ਚ ਰੱਖ ਕੇ ਗਤੀਵਿਧੀ ਹੈ ਜਾਂ ਪਹਿਲੋਂ ਤੋਂ ਇਹ ਸਭ ਕੁਝ ਤੈਅ ਸੀ, ਇਹ ਵੀ ਗੱਲ ਕਰਾਂਗੇ। ਔਰ ਡਿਬਰੂਗੜ੍ਹ ਦੇ ਵਿੱਚ ਜਿਹੜੇ ਡਿਟੈਂਸ਼ਨ ਸੈਂਟਰ ਦੇ ਵਿੱਚ ਰੱਖੇ ਗਏ ਅਸਾਮ ਦੇ ਵਿੱਚ dibrugarh jail ਦੇ ਵਿੱਚ, ਤਾਂ ਉਹਨਾਂ ਦੇ ਵਿੱਚੋਂ ਅੰਮ੍ਰਿਤਪਾਲ ਨੂੰ ਛੱਡ ਕੇ ਬਾਕੀਆਂ ਨੂੰ ਜਿਹੜਾ ਆ ਪੰਜਾਬ ਦੀਆਂ ਜੇਲ੍ਹਾਂ ਵੱਲ ਲਿਆਂਦਾ ਜਾਣਾ, ਇਹ ਫੈਸਲਾ ਲੈ ਲਿਆ ਗਿਆ। ਹਾਲਾਂਕਿ 2 ਸਾਲ ਤੋਂ ਬਾਅਦ ਹੁਣ ਜਿਹੜੀ ਹੈ ਉਹ NSA ਨਹੀਂ ਵਧਾਈ ਗਈ, ਜਿਸ ਦੇ ਲੈ ਕੇ ਸਵਾਲ ਉੱਠ ਰਹੇ ਸਨ ਕਿ ਬਿਨਾਂ ਗੱਲ ਤੋਂ ਕਿਉਂ NSA ਦਾ ਜਿਹੜਾ ਪੀਰੀਅਡ ਹੈ ਉਹ ਵਧਾਇਆ ਜਾ ਰਿਹਾ ਹੈ। ਤਾਂ ਉਸ ਨੂੰ ਲੈ ਕੇ ਚੈਲੰਜ ਵੀ ਕੀਤਾ ਗਿਆ ਅਦਾਲਤਾਂ ਦੇ ਵਿੱਚ। ਉਹ ਪੂਰਾ ਮਸਲਾ ਕੀ ਹੈ, ਇਹ ਵੀ ਗੱਲ ਕਰਨੀ ਹੈ। ਔਰ ਤੀਜਾ ਮਸਲਾ ਕਿਸਾਨਾਂ ਦਾ, SKM ਦੀਆਂ ਜਥੇਬੰਦੀਆਂ ਨੇ ਮੁੱਖ ਮੰਤਰੀ ਨੂੰ ਚੁਣੌਤੀ ਦਿੱਤੀ ਸੀ, ਉਹ ਪਹੁੰਚਦੇ ਨਹੀਂ, ਤੇ ਉਸ ਤੋਂ ਬਾਅਦ ਅਗਲੀ ਕਾਲ ਕੀ ਦੇ ਦਿੱਤੀ ਗਈ ਹੈ। 26 ਤਰੀਕ ਨੂੰ ਪੰਜਾਬ ਵਿਧਾਨ ਸਭਾ ਵੱਲ SKM ਦੀਆਂ ਜਥੇਬੰਦੀਆਂ ਮਾਰਚ ਕਰਨ ਦਾ ਪਲਾਨ ਬਣਾਉਂਦੀਆਂ ਨੇ। ਹੋਰ ਕੀ ਕੁਝ ਆਖਿਆ ਗਿਆ, ਇਹ ਵੀ ਗੱਲ ਕਰਨੀ ਹੈ। ਮੇਰੇ ਨਾਲ ਨੇ ਸੀਨੀਅਰ ਪੱਤਰਕਾਰ ਜਗਤਾਰ ਸਿੰਘ ਭੁੱਲਰ ਜੀ। ਸਭ ਤੋਂ ਪਹਿਲਾਂ ਜੇਕਰ ਅਸੀਂ ਗੱਲ ਕਰੀਏ ਅਰਵਿੰਦ kejriwal ਦੀਆਂ, ਕੱਲ੍ਹ ਦੀਆਂ ਗਤੀਵਿਧੀਆਂ ਦੀ ਕਾਫੀ ਜ਼ਿਆਦਾ ਚਰਚਾ ਸੀ, ਪਰ ਉਹਨਾਂ ਨੇ ਕਾਫੀ ਲੰਮੇ ਸਮੇਂ ਤੋਂ ਚੱਲ ਰਹੀ ਇੱਕ ਚਰਚਾ ਨੂੰ ਵਿਰਾਮ ਲਾ ਦਿੱਤਾ ਜਾਂ ਕਹਿ ਲਓ ਫੁੱਲ ਸਟਾਪ ਲਗਾ ਕੇ ਰੱਖ ਦਿੱਤਾ ਕਿ ਹੁਣ ਇਹਦੇ ਉੱਤੇ ਕੋਈ ਚਰਚਾ ਹੀ ਨਾ ਕਰੇ। ਉਹ ਗੱਲ ਹੈ ਮੁੱਖ ਮੰਤਰੀ ਬਦਲਣ ਬਾਰੇ।
ਦੇਖੋ, ਸਭ ਤੋਂ ਵੱਡੀ ਗੱਲ ਹੈ ਕਿ ਅਰਵਿੰਦ kejriwal ਸਾਹਿਬ ਦਾ ਪੰਜਾਬ ਦੇ ਵਿੱਚ ਦਿਲ ਬਹੁਤ ਲੱਗਦਾ ਹੈਗਾ। ਉਹ ਜਿੰਨੇ ਵੀ ਪੰਜਾਬ ਸਰਕਾਰ ਕੋਈ ਵੀ ਸਮਾਗਮਾਂ ਦਾ ਉਦਘਾਟਨ ਕਰਵਾਉਂਦੇ ਰਹੇ ਨੇ, ਚਾਹੇ ਛੋਟੇ ਤੋਂ ਛੋਟਾ ਹੋਵੇ, ਚਾਹੇ ਵੱਡੇ ਤੋਂ ਵੱਡਾ, ਤੇ ਅਰਵਿੰਦ kejriwal ਸਾਹਿਬ ਤੋਂ ਬਗੈਰ ਅਧੂਰਾ। ਰਹੀ ਗੱਲ, ਕਿਉਂਕਿ ਅੱਜ ਪੰਜਾਬ ਸਰਕਾਰ ਨੂੰ ਪੂਰੇ 3 ਸਾਲ ਹੋ ਚੁੱਕੇ ਨੇ। ਅੱਜ ਦੇ ਦਿਨ ਹੀ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਦੇ ਜੱਦੀ ਪਿੰਡ ਖਟਕੜ ਕਲਾਂ ਦੇ ਵਿੱਚ Bhagwant Mann ਸਾਹਿਬ ਹੋਣਾਂ ਨੇ ਸਹੁੰ ਚੁੱਕੀ ਸੀ ਔਰ ਅੱਜ ਦੇ 3 ਸਾਲ ਪੂਰੇ ਹੋਣ ਤੇ ਅਰਵਿੰਦ kejriwal ਸਾਹਿਬ ਦੇ ਨਾਲ ਮੁੱਖ ਮੰਤਰੀ Bhagwant Mann ਸਾਹਿਬ ਹੋਣਾਂ ਨੇ ਦਰਬਾਰ ਸਾਹਿਬ ਮੱਥਾ ਟੇਕਿਆ, ਦੁਰਗਾਣਾ ਮੰਦਿਰ ਗਏ ਔਰ ਉਸ ਤੋਂ ਬਾਅਦ ਰਾਮ ਤੀਰਥ ਗਏ ਨੇ। ਹੁਣ ਰਹੀ ਗੱਲ ਕਿ ਅਰਵਿੰਦ kejriwal ਦਾ ਜਿਹੜਾ ਅੱਜ ਜਵਾਬ ਆਇਆ, ਹਾਲਾਂਕਿ ਅਕਸਰ ਜਿਹੜੇ ਸਿਆਣੇ ਪੋਲੀਟੀਸ਼ਨ ਹੁੰਦੇ ਨੇ, ਸਿਆਣੇ ਤੇ ਸਾਰੇ ਨੇ, kejriwal ਸਾਹਿਬ ਵੀ ਬਹੁਤ ਸਿਆਣੇ ਨੇ, ਪਰ ਕਈ ਹੁੰਦੇ ਨੇ ਕਿ ਜੇ ਪੱਤਰਕਾਰਾਂ ਦਾ ਕੰਮ ਹੁੰਦਾ ਸਵਾਲ ਪੁੱਛਣਾ, ਸਵਾਲਾਂ ਨੂੰ ਬੜੇ ਸੌਖੇ ਜਿਹੇ ਤਰੀਕੇ ਨਾਲ ਟਾਲ ਦਿੰਦੇ ਹੁੰਦੇ ਨੇ। ਰੂਟੀਨ ਵਾਲੀ ਗੱਲ ਹੁੰਦੀ ਹੈ ਕਿ it's very hypothetical, ਤੇ ਵਿਰੋਧੀ ਤੇ ਕਹਿੰਦੇ ਰਹਿੰਦੇ ਹੈਗੇ ਨੇ, ਇਦਾਂ ਦਾ ਟਾਲ ਜਾਂ ਹੱਸ ਕੇ ਮੁਸਕਰਾ ਕੇ ਚਲੇ ਜਾਂਦੇ, ਜਿਵੇਂ ਪਹਿਲਾਂ kejriwal ਸਾਹਿਬ ਮੁਸਕਰਾ ਕੇ ਚਲੇ ਜਾਂਦੇ। ਲੇਕਿਨ ਸਵਾਲ ਹੈ ਕਿ ਇਹ ਸਵਾਲ ਆਇਆ ਕਿਉਂ ਤੇ ਉਹਨਾਂ ਨੇ ਬੜਾ ਘਰੋੜ ਕੇ ਜ਼ੋਰ ਦੇ ਕੇ ਆਖਿਆ ਕਿਉਂ? ਇਹਦੇ ਹੁਣ ਪੰਜਾਬ ਸਵੇਰ ਦਾ ਮਾਇਨੇ ਕੱਢ ਰਿਹਾ ਹੈਗਾ ਕਿ ਇਹਦੇ ਸਿਆਸੀ ਮਾਇਨੇ ਕੀ ਨੇ ਜਾਂ ਸਿਆਸੀ ਬੇਮਾਇਨੇ ਕੀ ਨੇ। ਹੁਣ ਰਹੀ ਗੱਲ ਕਿ ਪੰਜਾਬ ਦੇ ਵਿੱਚ ਇਹ ਸਵਾਲ ਕਿਉਂ ਉੱਠਿਆ, ਇਹ ਸਵਾਲ ਉਪਜਿਆ ਕਿਉਂ, ਇਹ ਵਿਦਨ ਦਾ ਪਾਰਟੀ ਮਤਲਬ aam aadmi party ਚੋਂ ਸਵਾਲ ਉੱਠਿਆ ਜਾਂ ਵਿਰੋਧੀ ਜਿਹੜੇ ਨੇ ਉਹ ਮਜ਼ੇ ਲੈ ਰਹੇ ਸੀ? ਕਿਉਂਕਿ ਸਰਕਾਰ ਦੇ ਵਿੱਚ ਵੀ 3-4 aam aadmi party ਦੇ ਲੀਡਰ ਨੇ, ਉਹਨਾਂ ਨੇ ਵੀ ਨਵੇਂ ਕੱਪੜੇ ਸਵਾ ਕੇ ਰੱਖੇ ਨੇ। ਉਹਨਾਂ ਦੇ ਕੱਪੜੇ ਲੱਗਦਾ ਕਿ ਅਗਲੇ 2 ਸਾਲ ਤੇ ਕੱਪੜੇ ਉਹ ਟੈਚੀਆਂ 'ਚ ਪਾ ਕੇ, ਟਰੰਕਾਂ 'ਚ ਪਾ ਕੇ ਰੱਖਣਗੇ, ਜਿਨ੍ਹਾਂ ਦੇ ਵਿੱਚ ਅਮਨ ਅਰੋੜਾ ਸਾਹਿਬ, ਹਰਪਾਲ ਸਿੰਘ ਚੀਮਾ ਸਾਹਿਬ, ਹਰਜੋਤ ਸਿੰਘ ਬੈਂਸ ਸਾਹਿਬ, ਕੁਲਤਾਰ ਸਿੰਘ ਸੰਧਵਾਂ ਸਾਹਿਬ, ਇੰਦਰਬੀਰ ਸਿੰਘ ਨਿੱਝਰ ਸਾਹਿਬ, ਗੁਰਮੀਤ ਸਿੰਘ ਖੁੱਡੀਆਂ ਸਾਹਿਬ, ਲਾਲਜੀਤ ਸਿੰਘ ਭੁੱਲਰ ਸਾਹਿਬ ਔਰ ਲੱਗਦਾ ਕਿ ਮੀਤ ਹੇਰ ਸਾਹਿਬ ਵੀ, ਇਹ ਸਾਰੇ ਲਾਈਨ 'ਚ ਲੱਗੇ ਹੈਗੇ ਕਿ ਕਿਸੇ ਵੇਲੇ ਸਾਡੇ ਵੀ ਜਿਹੜੀ ਆ ਮੁੱਖ ਮੰਤਰੀ ਵਾਲੀ ਕਲਗੀ ਲੱਗ ਜਾਣੀ ਆ। ਵਿਰੋਧੀ ਤਾਂ ਅਕਸਰ ਹੀ ਕਹਿ ਰਹੇ, ਚਾਹੇ ਉਹਦੇ 'ਚ ਪ੍ਰਤਾਪ ਸਿੰਘ ਬਾਜਵਾ ਹੋਵੇ, ਚਾਹੇ ਰਵਨੀਤ ਸਿੰਘ ਬਿੱਟੂ ਹੋਣ, ਇਹ ਤਾਂ ਕਹਿੰਦੇ ਸੀ ਕਿ ਇਹਨਾਂ ਦਾ ਸੂਟਕੇਸ ਤੇ ਤਿਆਰ ਹੀ ਹੈ ਨਾ। ਹੁਣ ਅਜਿਹੀ ਸਥਿਤੀ 'ਚ ਅਰਵਿੰਦ kejriwal ਸਾਹਿਬ ਹੋਣਾਂ ਨੇ ਸਵਾਲ ਨੂੰ ਟਾਲਣ ਦੀ ਬਜਾਏ ਖੁੱਲ੍ਹ ਕੇ ਬੋਲਿਆ ਕਿ 2027 ਤੱਕ ਤੇ bhagwant mann ਸਾਹਿਬ ਨੂੰ ਕੋਈ ਹਟਾ ਨਹੀਂ ਸਕਦਾ ਤੇ ਕੋਈ ਲਾਹ ਨਹੀਂ ਸਕਦਾ। ਤੇ ਉਸ ਤੋਂ ਬਾਅਦ ਵੀ ਉਹਨਾਂ ਨੇ 5 ਸਾਲ ਦੀ ਭਵਿੱਖਬਾਣੀ ਕੀਤੀ, ਕਿਉਂਕਿ 32 ਦੰਦ ਇਹਨਾਂ ਦੇ ਨਾ ਜੀ, ਉਹ ਕਹਿੰਦੇ ਕਿ ਅਗਲੇ 5 ਸਾਲ ਵੀ ਮੁੱਖ ਮੰਤਰੀ bhagwant mann ਹੀ ਰਹਿਣਗੇ, ਮਤਲਬ 27 ਦੇ ਵਿੱਚ ਵੀ aam aadmi party ਸਰਕਾਰ ਬਣਾ ਕੇ ਬੈਠੀ ਆ। ਹੁਣ ਸਵਾਲ ਹੈ ਕਿ 2 ਸਾਲ ਮੁੱਖ ਮੰਤਰੀ ਭਗਵੰਤ ਤੇ ਮੁੱਖ ਮੰਤਰੀ ਭਗਵੰਤ ਨੂੰ ਕੌਣ ਚੁਣੌਤੀ ਦੇ ਰਿਹਾ ਹੈ? ਆਪੋਜੀਸ਼ਨ ਦਾ ਕੰਮ ਹੁੰਦਾ ਕਿ ਉਹਨਾਂ ਤੇ ਇਹੋ ਜਿਹੇ ਸਿਆਸੀ ਰੌਲੇ ਪਾਉਣੇ ਨੇ, ਪਰ ਜਿਹੜੇ ਤੁਹਾਡੀ ਸਰਕਾਰ ਦੇ ਵਿੱਚ ਮੰਤਰੀ ਸੀ, ਜਿਹੜੇ ਮੁੱਖ ਮੰਤਰੀ ਦੇ ਕੱਪੜੇ ਸਵਾ ਕੇ ਬੈਠੇ ਜਾਂ ਮੁੱਖ ਮੰਤਰੀ ਦੀ ਕਲਗੀ ਲਵਾਉਣਾ ਚਾਹੁੰਦੇ, ਸਮੱਸਿਆ ਤੇ ਉਹਨਾਂ ਦੀ ਵੀ ਸੀ। ਇੱਕ ਗੱਲ ਤੇ ਸੱਚ ਹੈ ਕਿ 2022 ਦੀਆਂ ਚੋਣਾਂ ਦੇ ਵਿੱਚ ਇੱਕ ਤਾਂ ਠੀਕ ਹੈ ਕਿ ਵਿਰੋਧੀਆਂ ਨੂੰ ਲੋਕਾਂ ਨੇ, ਕਾਂਗਰਸ ਨੂੰ, ਅਕਾਲੀਆਂ ਨੂੰ ਸਬਕ ਸਿਖਾਇਆ। ਦੂਜਾ ਪਲੱਸ ਪੁਆਇੰਟ aam aadmi party ਵਾਲਾ ਸੀ, ਇਹ ਚੁਆਇਸ ਨਹੀਂ, ਲੇਕਿਨ ਇਹਨਾਂ ਚੁਆਇਸ ਜਦੋਂ ਬਣੀ ਆ ਤੇ ਸਭ ਤੋਂ ਵੱਡਾ ਕਾਰਨ ਸੀ ਮੁੱਖ ਮੰਤਰੀ bhagwant mann ਨੂੰ ਜਿਹੜਾ ਚਿਹਰਾ ਬਣਾਇਆ, ਜਿਹੜਾ ਚਿਹਰਾ ਐਲਾਨਿਆ ਵਾ, ਉਹਦੇ ਨਾਲ ਵੀ ਸੋਨੇ ਤੇ ਸੁਹਾਗੇ ਵਾਲੀ ਗੱਲ ਹੋਈ ਆ। 2017 ਦੇ ਵਿੱਚ ਇਹਨਾਂ ਨੇ ਕੋਈ ਚਿਹਰਾ ਨਹੀਂ ਸੀ ਉਤਾਰਿਆ, ਹਾਲਾਂਕਿ ਉਦੋਂ ਵੀ ਇੰਨੀ ਵੱਡੀ ਹਵਾ ਸੀ aam aadmi party ਦੇ ਹੱਕ ਦੇ ਵਿੱਚ, ਲੇਕਿਨ ਉਦੋਂ ਚਿਹਰਾ ਨਹੀਂ ਸੀ, ਚਿਹਰਾ ਉਦੋਂ ਵੀ ਲੱਭਦੇ ਰਹੇ ਸੀ ਤੇ ਇਸ ਕਰਕੇ ਇਹਨਾਂ ਨੂੰ 20 ਸੀਟਾਂ ਤੇ ਜਿਹੜਾ ਵਾ ਬੈਠਣਾ ਪਿਆ ਆਪੋਜੀਸ਼ਨ। ਤੇ 2022 ਦੀਆਂ ਚੋਣਾਂ ਦੇ ਵਿੱਚ ਵੀ ਅਰਵਿੰਦ kejriwal ਜਾਂ aam aadmi party ਦੇ ਜਿਹੜੇ ਥਿੰਕ ਟੈਂਕ ਸੀ, ਉਹ ਕਈਆਂ ਦੇ ਉਹਨਾਂ ਦਰਵਾਜ਼ੇ ਖੜਕਾਏ ਨੇ, ਬੜਿਆਂ ਦੇ ਘਰ ਗਏ ਨੇ, ਕਈ ਫੌਜੀਆਂ ਦੇ ਘਰ ਗਏ, ਕਈ ਜਰਨੈਲਾਂ ਦੇ ਘਰ ਗਏ, ਕਈ ਕਿਸਾਨ ਲੀਡਰਾਂ ਦੇ ਘਰ ਗਏ, ਕੋਈ ਕਾਂਗਰਸ ਪਾਰਟੀ ਦੇ ਲੀਡਰਾਂ ਦੇ ਨਾਲ ਬੰਗਲੌਰ ਦੇ ਵਿੱਚ ਮੀਟਿੰਗਾਂ ਹੁੰਦੀਆਂ ਰਹੀਆਂ ਨੇ। ਅਖੀਰ ਉਹਨਾਂ ਨੂੰ bhagwant mann ਹੀ ਜਿਹੜਾ ਵਾ ਚਿਹਰਾ ਲੱਭਾ ਔਰ bhagwant mann ਸਾਹਿਬ ਵੀ ਉਦੋਂ ਘਰ ਬੈਠ ਗਏ ਸੀ ਕਿ ਮੇਰੇ ਤੋਂ ਬਗੈਰ ਚੋਣ ਲੜ ਕੇ ਦੇਖ ਲਓ, ਕਿਉਂਕਿ bhagwant mann ਹੋਣਾਂ ਦੀ ਕਪੈਸਿਟੀ ਬੜੀ ਆ। 2017 ਦੇ ਵਿੱਚ ਹੀ ਉਹਨੇ ਘੱਟੋ ਘੱਟ 300-400 ਰੈਲੀਆਂ ਕੀਤੀਆਂ ਸੀ।
22 ਦੇ ਵਿੱਚ ਵੀ ਉਹਨਾਂ ਨੇ ਕੀਤੀਆਂ, ਜਿਹਦੇ ਚੱਲਦੇ ਜਿਹੜੀ ਸਰਕਾਰ ਬਣੀ ਆ। ਹੁਣ ਰੌਲਾ ਕਿਉਂ ਪਾਇਆ ਜਾ ਰਿਹਾ? ਵਿਰੋਧੀ ਪਾ ਰਹੇ ਸੀ ਰੌਲਾ ਕਿ ਜਾਂ ਇਹਨਾਂ ਦੇ aam aadmi party ਵਾਲੇ ਲੈ ਰਹੇ ਰੌਲਾ ਪਾ ਰਹੇ ਸੀ, ਜਿਸ ਕਰਕੇ ਹੁਣ ਮੁੱਖ ਮੰਤਰੀ Bhagwant Mann ਨੂੰ ਲੈ ਕੇ ਜਿਹੜੀ ਅਰਵਿੰਦ kejriwal ਸਾਹਿਬ ਹੁਣ ਕਹਿ ਕੇ ਗਏ ਨੇ ਕਿ 2 ਸਾਲ ਇਹ ਤੇ ਹੈ ਹੀ ਆ ਤੇ 5 ਸਾਲ ਅਗਲੇ ਵੀ, ਮਤਲਬ ਜਦੋਂ 2027 ਦੀਆਂ ਚੋਣਾਂ ਪੰਜਾਬ ਲੜੂਗਾ ਉਦੋਂ aam aadmi party ਵੱਲੋਂ ਲਾਜ਼ਮੀ ਤੌਰ ਤੇ ਸੁਭਾਵਿਕ ਆ ਕਿ ਮੁੱਖ ਮੰਤਰੀ ਦਾ ਜਿਹੜਾ ਚਿਹਰਾ ਹੋਊਗਾ ਉਹ aam aadmi party ਵੱਲੋਂ ਮੁੱਖ ਮੰਤਰੀ Bhagwant Mann ਹੀ ਹੋਣਗੇ।
ਜੀ,
ਲੇਕਿਨ ਮੁੱਖ ਮੰਤਰੀ Bhagwant Mann ਨੂੰ ਤਾਂ ਮੈਨੂੰ ਲੱਗਦਾ ਕਿ ਨਾ ਪਹਿਲਾਂ ਹੀ ਕੋਈ ਚਿੰਤਾ ਕਰਨ ਦੀ ਲੋੜ ਸੀ, ਨਾ ਕੋਈ ਹੁਣ ਚਿੰਤਾ ਕਰਨ ਦੀ ਲੋੜ। ਉਹ ਪਹਿਲਾਂ ਵੀ ਸੇਫ ਸੀ, ਹੁਣ ਵੀ ਸੇਫ ਆ, ਲੇਕਿਨ ਉਹਨਾਂ ਦੇ ਚਿਹਰੇ ਮੁਰਝਾ ਗਏ ਹੋਣਗੇ। ਓਪੋਜੀਸ਼ਨ ਵਾਲਿਆਂ ਦੇ ਚਿਹਰੇ ਮੁਰਝਾਏ ਜਾਂ ਨਹੀਂ, ਉਹ ਮੈਟਰ ਨਹੀਂ ਕਰਦੇ ਹੁੰਦੇ। ਜਿਹੜੇ ਇਹਨਾਂ ਦੀ ਪਾਰਟੀ ਦੇ ਹੀ ਜਿਹੜੇ ਕੱਪੜੇ ਸਵਾ ਕੇ ਬੈਠੇ ਜਾਂ ਕਲਗੀਆਂ ਲੈ ਕੇ ਬੈਠੇ, ਉਹਨਾਂ ਦੇ ਲਾਜ਼ਮੀ ਤੌਰ ਤੇ ਚਿਹਰੇ ਜਿਹੜੇ ਨੇ ਉਹ ਮੁਰਝਾਏ ਗਏ ਹੋਣਗੇ। ਹੁਣ ਬਾਕੀ ਹੈ ਕਿ ਅਰਵਿੰਦ kejriwal ਸਾਹਿਬ ਦੀ ਸਟੇਟਮੈਂਟ ਤੇ ਉਹ ਕਿੰਨੀ ਪਾਇਦਾਰ ਆ, ਉਹ ਇੱਕ ਆਪਣੇ ਆਪ 'ਚ ਸਵਾਲ ਆ, ਕਿਉਂਕਿ ਪਾਰਟੀ ਦੇ ਸੁਪਰੀਮੋ ਨੇ ਔਰ aam aadmi party ਦੇ ਜਿਹੜੇ MLA ਜਾਂ ਮੰਤਰੀ ਨੇ, ਉਹ ਜ਼ਿਆਦੀਆਂ ਰਿਪੋਰਟਾਂ ਜਿਹੜੀਆਂ ਨੇ, ਇੱਕ ਹੁੰਦਾ ਕਿ ਜਿਹੜਾ ਤੁਹਾਡਾ ਫਸਟ ਹੈਂਡ ਬੌਸ ਕੌਣ ਆ ਪੰਜਾਬ ਦਾ, aam aadmi party ਦਾ, ਉਹ ਆ Bhagwant Mann ਸਾਹਿਬ। ਲੇਕਿਨ ਪੰਜਾਬ ਦੇ MLA ਜਿਹੜੇ ਮੰਤਰੀ, ਉਹ ਸਭ ਤੋਂ ਪਹਿਲਾਂ ਰਿਪੋਰਟ ਉਹ ਉਹਨਾਂ ਦੇ ਵਾਸਤੇ ਬੌਸ ਅਰਵਿੰਦ kejriwal ਹੈ, ਕਿਉਂਕਿ ਟਿਕਟਾਂ ਉਹਨਾਂ ਨੇ ਦੇਣੀਆਂ ਹੈਗੀਆਂ। ਇਸ ਕਰਕੇ ਸਿਆਸਤ ਦੇ ਵਿੱਚ ਸੰਭਾਵਨਾਵਾਂ ਬਣੀਆਂ ਰਹਿੰਦੀਆਂ ਨੇ ਔਰ ਸਿਆਸਤ ਦੇ ਵਿੱਚ ਜੋ ਲੀਡਰ ਕਹਿੰਦੇ ਹੁੰਦੇ ਉਹ ਹੁੰਦਾ ਨਹੀਂ, ਜੋ ਕਰਦੇ ਨੇ ਉਹ ਹੁੰਦਾ ਨਹੀਂ ਹੈ ਨਾ। ਇਸ ਕਰਕੇ ਲੇਕਿਨ ਇਹ ਹੈ ਕਿ aam aadmi party risk ਨਹੀਂ, ਹਾਂ ਹੋ ਸਕਦਾ ਸੀ ਕਿ ਜੇ ਦਿੱਲੀ ਦੇ ਵਿੱਚ aam aadmi party ਜਿੱਤ ਜਾਂਦੀ ਹੈਗੀ, ਫਿਰ ਪੰਜਾਬ ਦੇ ਵਿੱਚ ਮੰਤਰੀ ਮੰਡਲ ਦੇ ਵਿੱਚ ਉਥਲ ਪੁਥਲ ਦੀਆਂ ਸੰਭਾਵਨਾ ਸੀ। ਲੇਕਿਨ ਹੁਣ ਅਰਵਿੰਦ kejriwal ਭਾਰਤੀ ਸਿਆਸਤ ਦੇ ਵਿੱਚ ਜਾਂ ਦਿੱਲੀ ਦੀ ਸਿਆਸਤ ਦੇ ਵਿੱਚ ਉਹ ਹੀਰੋ ਨਹੀਂ ਰਹੇ। ਇੱਕ ਤੇ ਪਾਰਟੀ ਦੀ ਹਾਰ ਹੋਈ, ਇੱਕ ਉਹਨਾਂ ਦੀ ਖੁਦ ਦੀ ਵੀ ਨਮੋਸ਼ੀ ਭਰੀ ਹਾਰ ਹੋਈ। ਅਜਿਹੀ ਸਥਿਤੀ ਦੇ ਵਿੱਚ ਇਹ ਵਾਲਾ ਉਹ ਕੀ ਕਹਾਂਗੇ ਕਿ ਉਹ ਰਿਸਕ ਨਹੀਂ ਲੈ ਸਕਦੇ ਕਿ ਮੁੱਖ ਮੰਤਰੀ Bhagwant Mann ਨੂੰ ਹਟਾਇਆ ਜਾਵੇ। ਔਰ ਦੂਜੀ ਗੱਲ ਹੈ ਕਿ ਮੁੱਖ ਮੰਤਰੀ Bhagwant Mann ਹਾਲੇ ਵੀ ਪੰਜਾਬ ਦੇ ਲੋਕਾਂ ਦੀਆਂ ਨਜ਼ਰਾਂ ਦੇ ਵਿੱਚ ਉਹਦੀ ਆਪਣੀ ਇੱਕ ਥਾਂ ਵਾ। ਬਾਕੀ ਲੀਡਰਾਂ ਦੇ ਮੁਕਾਬਲੇ Bhagwant Mann ਹੁਣਾਂ ਦੀ ਆਪਣੀ ਇੱਕ ਥਾਂ ਵਾ, ਉਹਨਾਂ ਨੇ ਥਾਂ ਮੱਲ ਕੇ ਰੱਖੀ ਹੈ, ਬਰਕਰਾਰ। ਔਰ ਇਹਨਾਂ ਦਿਨਾਂ ਦੇ ਜਿਹੜੇ ਉਹਨਾਂ 4-5 Bhagwant Mann ਸਾਹਿਬ ਉਹਨਾਂ ਨੇ ਐਕਸ਼ਨ ਲਏ ਨਾ, ਉਹਨਾਂ ਐਕਸ਼ਨਾਂ ਦੇ ਨਾਲ ਆਮ ਲੋਕਾਂ ਨੂੰ ਫਾਇਦਾ ਹੋਇਆ ਔਰ ਆਮ ਲੋਕ Bhagwant Mann ਦੇ ਨਾਲ ਜੁੜੇ ਵੀ ਆ। ਕਰਪਸ਼ਨ ਦਾ ਮਸਲਾ ਉਹ ਵੱਡਾ ਮਸਲਾ ਸੀ, ਕਾਨੂੰਗੋ ਪਟਵਾਰੀ ਤਹਿਸੀਲਦਾਰ ਬਲੈਕਮੇਲ ਕਰਦੇ ਸੀ, ਉਹ ਵੀ ਸਿੱਧੇ ਹੋ ਗਏ। ਇਸ ਤੋਂ ਪਹਿਲਾਂ PCS ਅਫਸਰ ਵੀ ਨਖਰੇ ਜੇ ਕਰਨ ਲੱਗੇ ਸੀ, ਉਹ ਵੀ ਸਿੱਧੇ ਕਰਤੇ ਹੈਗੇ। ਨਸ਼ੇ ਦੇ ਤਸਕਰ, ਹਾਲਾਂਕਿ ਅਸੂਲਾਂ ਮੁਤਾਬਕ ਤੁਸੀਂ ਘਰ ਨਹੀਂ ਢਾਹ ਸਕਦੇ, ਲੇਕਿਨ ਉਹ ਘਰ ਢਾਉਣ ਦਾ ਤਰੀਕਾ ਸਰਕਾਰ ਨੇ ਕੀ ਲੱਭਾ ਕਿ ਮਿਊਨਿਸਪਲ ਕਾਰਪੋਰੇਸ਼ਨ ਕੋ ਪੁੱਛ ਲਈ, ਰੂਰਲ ਡਿਵੈਲਪਮੈਂਟ ਕੋ ਪੁੱਛ ਲਿਆ ਕਿ ਲਾਲ ਲਕੀਰ ਦੇ ਅੰਦਰ ਜਾਂ MC ਵਾਲਿਆਂ ਕੋਲ ਵਾਇਲੇਸ਼ਨ ਹੈ, ਉਹ ਘਰ ਢਾਹ ਰਹੇ, ਲੋਕ ਖੁਸ਼ ਨੇ। ਔਰ ਤੀਜਾ ਜਿਹੜੇ ਧਰਨਾਕਾਰੀ, ਖਾਸ ਕਰਕੇ ਕਿਸਾਨਾਂ ਦੇ ਨਾਲ ਵੀ ਉਹਨਾਂ ਨੇ ਸਿੱਧਾ ਪੰਗਾ ਪਿਆ, ਅੱਖਾਂ ਦੇ ਵਿੱਚ ਅੱਖਾਂ ਪਾ ਕੇ ਗੱਲ ਕੀਤੀ ਹੈਗੀ ਆ। ਕਿਸਾਨ ਵੀ ਹੁਣ ਮੀਟਿੰਗ ਤੇ ਆ ਗਏ ਨੇ, ਹਨਾ। ਔਰ ਦੂਜੀ ਗੱਲ, ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ 5 ਦਫਾ ਦੇ ਮੁੱਖ ਮੰਤਰੀ, ਵੱਡਾ ਚਿਹਰਾ, ਇੰਡੀਆ ਦਾ ਵੱਡਾ ਚਿਹਰਾ। ਕੈਪਟਨ ਅਮਰਿੰਦਰ ਸਿੰਘ ਵੱਡਾ ਚਿਹਰਾ। ਕਦੀ ਉਹਨਾਂ ਨੇ ਵੀ ਐਡੇ ਵੱਡੇ ਪੱਧਰ ਤੇ ਧਰਨਾਕਾਰੀ ਹੋਣ, ਕਿਸਾਨ ਹੋਣ, ਨਸ਼ੇ ਦੇ ਤਸਕਰ ਹੋਣ, ਪਟਵਾਰੀ ਹੋਣ, ਕਾਨੂੰਗੋ ਹੋਣ, ਪੀਸੀਐਸ ਅਫਸਰ ਹੋਣ ਜਾਂ ਇਹ ਜਿਹੜੇ ਤਹਿਸੀਲਦਾਰ ਨਾਪ ਸਿੰਘ, ਕਦੀ ਉਹਨਾਂ ਕੋਲ ਨਕੇਲ ਨਹੀਂ ਸੀ ਪਈ ਜਿੰਨੀ ਮੁੱਖ ਮੰਤਰੀ Bhagwant Mann ਹੋਣਾਂ ਨੇ ਤਿੰਨਾਂ ਦਿਨਾਂ ਦੇ ਵਿੱਚ ਤਿੰਨ ਵੱਡੇ ਮਾਸਟਰ ਸਟ੍ਰੋਕ ਬਣਾਏ ਨੇ। ਪੋਲੀਟੀਕਲ will ਹੈ Bhagwant Mann ਸਾਹਿਬ ਹੋਣਾਂ ਦੇ। ਜੇ ਕਿਤੇ ਓਪਨ ਖੁੱਲ੍ਹਾ ਹੈਂਡ ਦਿੰਦੇ ਅਰਵਿੰਦ kejriwal, ਦਿੱਲੀ ਦੀ ਇਨਵੋਲਵਮੈਂਟ ਘੱਟ ਹੁੰਦੀ ਤੇ ਲਾਜ਼ਮੀ ਤੌਰ ਤੇ ਰਿਜ਼ਲਟ ਹੋਰ ਵੀ ਵਧੀਆ ਆਉਣੇ ਸੀ। ਲੇਕਿਨ ਦਿੱਲੀ ਵਾਲੇ Bhagwant Mann ਦੇ ਨਾਲ ਚੰਬੜੇ ਹੋਏ ਨੇ, ਲੱਤਾਂ ਬਾਹਾਂ ਫੜੀਆਂ ਨੇ, ਪੈਨ ਫੜੇ ਹੋਏ ਨੇ, ਬਾਹਾਂ ਫੜੀਆਂ ਹੋਈਆਂ ਨੇ। ਜੇ ਕਿਤੇ ਸਿਰਫ ਤੇ ਸਿਰਫ Bhagwant Mann ਨੂੰ ਦਿੰਦੇ ਹੈਗੇ ਤੇ ਲਾਜ਼ਮੀ ਤੌਰ ਤੇ ਇਹਨਾਂ 13 ਚੋਂ ਇਹਨਾਂ ਦੀਆਂ 3 ਦੀ ਬਜਾਏ 7-8 ਵੀ ਆ ਸਕਦੇ ਆ। ਲੇਕਿਨ ਪੰਜਾਬ, ਕਿਉਂਕਿ ਪੰਜਾਬ ਦੀ ਸਾਈਕੀ ਆ, ਪੰਜਾਬ ਵਾਲੇ ਦਿੱਲੀ ਵਾਲਿਆਂ ਦਾ ਦਖਲ ਬਰਦਾਸ਼ਤ ਨਹੀਂ ਕਰਦੇ ਹਮੇਸ਼ਾ ਹੀ, ਕੋਈ ਵੀ ਪਾਰਟੀ ਉਹਦਾ। ਤੇ ਇਸ ਕਰਕੇ ਉਹ ਪੰਜਾਬ ਦੇ ਲੋਕਾਂ ਵਾਸਤੇ Bhagwant Mann ਆ, ਅਰਵਿੰਦ kejriwal ਨਹੀਂ ਹੈਗਾ, ਰਾਘਵ ਚੱਢਾ ਸਾਹਿਬ ਨਹੀਂ ਹੈਗਾ, ਸੰਦੀਪ ਪਾਠਕ ਨਹੀਂ ਹੈਗਾ। ਠੀਕ ਆ, ਪੋਲੀਟੀਕਲ ਮਾਮਲਿਆਂ ਦੇ ਇੰਚਾਰਜ ਜਨਰਲ ਸੈਕਟਰੀ ਬਣ ਕੇ ਆਉਂਦੇ ਰਹਿਣ, ਪਰ ਜਦੋਂ ਬਿਊਰੋਕ੍ਰੇਸੀ ਦੇ ਵਿੱਚ ਦਖਲਅੰਦਾਜ਼ੀ ਦਿੱਤੀ ਜਾਂਦੀ ਹੈਗੀ ਆ, ਏਅਰਪੋਰਟ ਦੇ ਉੱਪਰ ਪੰਜਾਬ ਦੇ ਅਫਸਰ ਜਾ ਕੇ ਸਲੂਟ ਮਾਰਦੇ ਹੈਗੇ ਨੇ ਅਰਵਿੰਦ kejriwal, ਉਦੋਂ ਪੰਜਾਬ ਦੀ ਜਨਤਾ ਨੂੰ ਚੁੱਭਦੇ ਹੈਗੇ, ਨਹੀਂ ਯਾਰ, ਹੱਕ ਤੇ ਸਾਡੇ ਮੁੱਖ ਮੰਤਰੀ Bhagwant Mann ਦਾ ਹੱਕ ਖੋਇਆ ਜਾ ਰਿਹਾ। ਇਸ ਕਰਕੇ ਅਰਵਿੰਦ kejriwal ਦੇ ਇਹ ਵੀ ਸਿਆਸੀ ਮਾਇਨੇ ਹੋ ਸਕਦੇ ਕਿ ਦਿੱਲੀ ਦੇ ਵਿੱਚ ਜ਼ੀਰੋ, ਜੇ ਇੱਥੇ Bhagwant Mann ਸਾਹਿਬ ਨੂੰ ਹਟਾ ਦਿੰਦੇ, ਜਿਹੜਾ ਸਵਾਲ ਉਪਜਿਆ ਉਹ ਵਿਦਨ ਦਾ ਪਾਰਟੀ ਆ ਜਾਂ ਪਾਰਟੀ ਤੋਂ ਬਾਹਰ ਕੀਤਾ ਜਿੰਨਾ ਵੀ ਲੋਕਾਂ ਨੇ, ਉਹਦੇ ਨਾਲ ਉਹਨਾਂ ਨੂੰ ਲੱਗਦਾ ਕਿ ਨਹੀਂ, ਹੁਣ ਰਿਸਕ ਨਹੀਂ ਲਿਆ ਜਾ ਸਕਦਾ। ਇਸ ਕਰਕੇ ਔਰ Bhagwant Mann ਪੰਜਾਬ ਦੇ ਵਿੱਚ ਇੱਕ ਆਪਣੀ ਪਛਾਣ ਆ, ਇੱਕ ਲੀਡਰ ਆ, ਉਹ ਆਪਣੇ ਆਪ ਨੂੰ ਐਸਟੈਬਲਿਸ਼ ਕਰਨ ਤੇ ਵੀ ਲੱਗੇ ਹੋਏ ਨੇ। ਉਹ ਬਾਕੀਆਂ ਦੇ ਮੁਕਾਬਲੇ ਐਡਾ ਹਾਲੇ ਨਹੀਂ ਆ ਬਾਕੀਆਂ ਦੇ ਮੁਕਾਬਲੇ, ਹਾਲਾਂਕਿ ਬਾਕੀ ਵੀ ਆਪਣਾ ਕੱਦ ਬਣਾਉਣ ਦੀ ਕੋਸ਼ਿਸ਼ ਕਰ ਰਹੇ ਨੇ। ਇਸ ਟਾਈਮ ਅਗਰ ਮੁੱਖ ਮੰਤਰੀ Bhagwant Mann ਤੋਂ ਬਾਅਦ ਕੋਈ ਪਾਵਰਫੁਲ ਮਿਨਿਸਟਰ ਆ, ਉਹ ਅਮਨ ਅਰੋੜਾ, ਜਿਹਨੂੰ ਪੰਜਾਬ ਦੇ ਡੀਸੀ ਵੀ, ਪੰਜਾਬ ਦੇ ਐਸਐਸਪੀ ਵੀ, ਪੰਜਾਬ ਦੇ ਵੱਡੇ ਪੁਲਿਸ ਅਧਿਕਾਰੀ ਵੀ, ਪੰਜਾਬ ਦੇ ਸਿਵਲ ਪ੍ਰਸ਼ਾਸਨ ਦੇ ਅਧਿਕਾਰੀ ਵੀ ਜਾ ਕੇ ਸਲੂਟ ਮਾਰਦੇ ਨੇ, ਉਹ ਵੀ ਪਾਵਰਫੁਲ। aam aadmi party Aman Arora ਦਾ ਕੱਦ ਵਧਾ ਰਹੀ ਆ ਔਰ ਇੱਕ ਉਹ ਸਿਆਣੇ ਪੋਲੀਟੀਸ਼ੀਅਨ ਆ ਗਏ, ਉਹਨੂੰ ਪਤਾ ਵੀ ਕੰਮ ਕਿਵੇਂ ਕਰਨਾ ਆਉਂਦਾ ਹੈਗਾ। ਔਰ ਸੈਂਟਰ ਜਿਹੜੀ ਹੁੰਦੀ ਉਹ ਹਮੇਸ਼ਾ ਜਿਹੜੀ ਸ਼ਕਤੀ ਦੇ ਦੋ ਪਾਵਰ ਦੇ ਦੋ ਸੈਂਟਰ ਬਣਾ ਕੇ ਰੱਖਦੇ ਹੈਗੇ ਨੇ। ਪਰ ਅੱਜ ਦੀ ਤਰੀਕ ਨੂੰ ਕਹਿ ਸਕਦੇ ਕਿ ਅੱਜ ਦੀ ਤਰੀਕ ਦੇ ਹਿਸਾਬ ਨਾਲ ਕਿ ਅਰਵਿੰਦ kejriwal ਨੇ ਜਿਹੜੀਆਂ ਅਟਕਲਾਂ ਸੀ ਜਾਂ ਸਿਆਸੀ ਸ਼ਰਾਰਤਾਂ ਸੀ ਜਾਂ ਖਦਸ਼ੇ ਸੀ, ਉਹਨਾਂ ਨੂੰ ਜ਼ਰੂਰ ਵਿਰਾਮ ਲਗਾ ਦਿੱਤਾ ਹੈਗਾ।
ਜਿਵੇਂ ਮੁੱਖ ਮੰਤਰੀ ਨੇ ਪਿਛਲੇ 4-5 ਦਿਨਾਂ ਦੇ ਵਿੱਚ ਬੜੇ ਵੱਡੇ ਐਕਸ਼ਨਾਂ ਦੀ ਤੁਸੀਂ ਜਿਵੇਂ ਕਿਹਾ ਗੱਲ ਕੀਤੀ ਹੈ, ਪਰ ਉਹਨਾਂ ਸਾਰਿਆਂ ਦੀ ਬਜਾਏ ਜਿਹੜੀ ਕਿਸਾਨ ਜਥੇਬੰਦੀਆਂ ਨੇ ਉਹ ਜ਼ਰੂਰ ਅੱਗੋਂ ਟੱਕਰੀਆਂ ਨੇ। ਅੱਜ ਕਿਸਾਨ ਭਵਨ ਦੇ ਵਿੱਚ ਕਹਿੰਦੇ ਕਿ ਮੁੱਖ ਮੰਤਰੀ ਦਾ ਝੂਠ ਅਸੀਂ ਬੇਪਰਦ ਕਰ ਦਿੱਤਾ, ਜੇ ਉਹਨਾਂ 'ਚ ਹਿੰਮਤ ਹੁੰਦੀ ਸਾਡੇ ਸਾਹਮਣੇ ਆ ਕੇ ਬਹਿੰਦੇ। ਉਹ ਬਾਹਰ ਕੁਝ ਹੋਰ ਕਹਿ ਕੇ ਆਏ, ਝੂਠ ਮਾਰਦੇ ਰਹੇ, ਅਸੀਂ ਅੱਜ ਆਏ ਹਾਂ ਗੱਲ ਕਰਦੇ। ਤੇ ਨਾਲ ਹੀ ਉਹਨਾਂ ਨੇ 26 ਨੂੰ ਕਾਲ ਦਿੱਤੀ ਹੈ, ਪੰਜਾਬ ਵਿਧਾਨ ਸਭਾ ਵੱਲ ਕਹਿੰਦੇ ਮਾਰਚ ਕਰਾਂਗੇ ਅਸੀਂ, ਜੇ ਸਾਨੂੰ ਚੰਡੀਗੜ੍ਹ ਨਾ ਆਉਣ ਦਿੱਤਾ ਤੇ ਫਿਰ ਅਸੀਂ ਹੋਰ ਤਿੱਖਾ ਐਕਸ਼ਨ ਕਰਾਂਗੇ।
ਦੇਖੋ, ਸਭ ਤੋਂ ਵੱਡੀ ਗੱਲ ਹੈ ਕਿ ਜਦੋਂ ਬੰਦੇ ਕੋਲ ਸਮਾਂ ਤੇ ਸਥਾਨ ਆਪਣਾ ਨਾ ਹੋਵੇ, ਉਦੋਂ ਖੇਡਾਂ ਨਹੀਂ ਖੇਡਣੀਆਂ ਚਾਹੀਦੀਆਂ। ਕਿਸਾਨਾਂ ਨੂੰ ਪਤਾ ਸੀ ਕਿ ਇਹਨਾਂ ਦੇ 16 ਅੱਜ ਦੀ ਤਰੀਕ ਦੇ ਵਿੱਚ ਇਹਨਾਂ ਦੇ 3 ਸਾਲ ਨੇ ਔਰ ਇਹਨਾਂ ਨੂੰ ਇਹ ਪਤਾ ਸੀ ਕਿਸਾਨਾਂ ਨੂੰ ਕਿ ਅਰਵਿੰਦ kejriwal ਹੁਣੀ ਪੰਜਾਬ ਆਏ, ਤੇ ਪਤਾ ਵੀ ਸਾਰੇ ਪੰਜਾਬ ਨੂੰ ਸੀ ਕਿ ਉਹਨਾਂ ਨੇ ਦਰਬਾਰ ਸਾਹਿਬ ਜਾ ਕੇ ਮੱਥਾ ਟੇਕਣਾ ਨੇ ਅਰਵਿੰਦ kejriwal ਦੇ ਨਾਲ ਵੀ ਤੇ ਮੁੱਖ ਮੰਤਰੀ Bhagwant Mann ਹੋਣਾ ਵੀ। ਦਰਬਾਰ ਸਾਹਿਬ ਮੱਥਾ ਟੇਕਣ ਤੋਂ ਬਾਅਦ ਇੱਕ ਰਵਾਇਤ ਆ ਕਿ ਉਹਨਾਂ ਨੂੰ ਦੁਰਗਾਣਾ ਮੰਦਿਰ ਵੀ ਸਾਰਿਆਂ ਨੂੰ ਜਾਣਾ ਪੈਂਦਾ, ਫਿਰ ਉੱਥੇ ਵੀ ਜਾਣਾ ਪੈਂਦਾ ਹੈਗਾ, ਆਪਣਾ ਰਾਮ ਤੀਰਥ ਸੀ ਜਾਣਾ ਪੈਂਦਾ। ਸ਼ੁਕਰ ਕਿ ਅੰਮ੍ਰਿਤਸਰ ਈਸਾਈ ਭਾਈਚਾਰੇ ਦਾ ਕੋਈ ਵੱਡਾ ਸਥਾਨ ਹੈ ਨਹੀਂ ਤਾਂ ਉੱਥੇ ਵੀ ਜਾ ਕੇ ਮੱਥਾ ਟੇਕਣਾ, ਬੋਧੀਆਂ ਦਾ ਵੀ, ਜੈਨੀਆਂ ਦਾ, ਇੱਕ ਰਵਾਇਤ ਸਿਆਸੀ ਪਾਰਟੀਆਂ ਦੀ ਹੈ। ਹੁਣ ਕਿਸਾਨਾਂ ਨੂੰ ਪਤਾ ਸੀ, ਹੁਣ ਉਹ Bhagwant Mann ਸਾਹਿਬ ਹੋਣੀ ਆਪਣੇ ਉਹ ਵਾਲੇ ਪ੍ਰੋਗਰਾਮ ਛੱਡ ਕੇ ਕਿਸਾਨਾਂ ਦੇ ਨਾਲ ਡਿਬੇਟ ਕਰਨ ਤੇ ਨਹੀਂ ਰਹੇ। ਇਸ ਕਰਕੇ ਇਹਨਾਂ ਨੇ ਤਾਂ ਅੱਜ ਦਾ ਦਿਨ ਪਤਾ ਨਹੀਂ ਕਿਵੇਂ ਰੱਖਿਆ, ਸੋਚ ਕੇ ਰੱਖਿਆ ਕਿ ਨਹੀਂ ਸੋਚ ਕੇ ਰੱਖਿਆ ਹੈਗਾ, ਕਿਉਂਕਿ aam aadmi party ਦੇ ਪੋਲੀਟੀਕਲ ਬੌਸ ਕੌਣ ਆ? ਉਹ ਹੈਗੇ ਨੇ ਅਰਵਿੰਦ kejriwal, ਤੇ ਕੋਈ ਵੀ ਪੋਲੀਟੀਕਲ ਬੌਸ ਨੂੰ ਛੱਡ ਕੇ ਤੇ ਆ ਨਹੀਂ ਸਕਦਾ ਜੀ, ਠੀਕ ਹੈ ਜੀ। ਹੁਣ ਕਿਉਂਕਿ ਕੱਲ੍ਹ ਉਹਨਾਂ ਨੇ ਦੋਨਾਂ ਨੇ ਲੁਧਿਆਣੇ ਦੇ ਜਿਹੜੇ ਉਦਯੋਗਪਤੀ ਨੇ, ਚਾਹੇ ਛੋਟੇ ਚਾਹੇ ਵੱਡੇ, ਚਾਹੇ ਗਰੀਬ ਹੈ ਚਾਹੇ ਅਮੀਰ ਹੈ, ਚਾਹੇ ਅਰਬਾਂਪਤੀ ਚਾਹੇ ਖਰਬਾਂਪਤੀ, ਉਹਨਾਂ ਦੇ ਨਾਲ ਮੁਲਾਕਾਤ ਆ। ਲੁਧਿਆਣੇ ਦੇ ਉਦਯੋਗਪਤੀਆਂ ਦੇ ਨਾਲ ਗੱਲ ਹੈ, ਕਿਉਂਕਿ ਉੱਥੇ ਸੰਜੀਵ ਅਰੋੜਾ ਜਿਹੜੇ ਮੈਂਬਰ ਪਾਰਲੀਮੈਂਟ ਆ, ਉਹਨਾਂ ਨੂੰ ਉਮੀਦਵਾਰ ਬਣਾਇਆ ਤੇ ਉਹਦੇ ਕਹਿਣ ਤੇ ਇਹ ਮੀਟਿੰਗ ਆ। ਮੀਟਿੰਗ ਉਦਯੋਗਪਤੀਆਂ ਨੂੰ ਖੁਸ਼ ਕਰ ਲਿਆ, ਮਤਲਬ ਤੁਹਾਡੀ ਜਿਹੜੀ ਸੀਟ ਆ ਉਹ ਪੱਕੀ ਹੈਗੀ ਆ। ਵੈਸੇ ਵੀ ਸਰਕਾਰ ਜਿਹੜੀ ਆ ਬਾਈ ਇਲੈਕਸ਼ਨ ਜਿੱਤੀ ਜਾਂਦੀ ਹੁੰਦੀ ਆ, ਕੋਈ ਨਵੀਂ ਗੱਲ ਨਹੀਂ ਆ। ਇਸ ਕਰਕੇ ਕੱਲ੍ਹ ਤੇ ਉਹਨਾਂ ਦਾ ਉੱਥੇ ਪ੍ਰੋਗਰਾਮ ਆ, ਉਸ ਤੋਂ ਬਾਅਦ ਇੱਥੇ ਰੈਲੀਆਂ ਵੀ ਹੋਣਗੀਆਂ ਤੇ ਅਰਵਿੰਦ kejriwal ਸਾਹਿਬ ਤਾਂ ਹੁਣ ਜ਼ਿਆਦਾ ਪੰਜਾਬ 'ਚ ਹੀ ਰਹਿਣਗੇ, 2 ਸਾਲ ਤੇ ਉਹ ਪੰਜਾਬ 'ਚ ਹੀ ਰਹਿਣਗੇ, ਹਫ਼ਤੇ ਖੰਡ ਵਾਸਤੇ ਦਿੱਲੀ ਜਾਇਆ ਕਰਨਗੇ, ਬਾਕੀ ਤੋਂ ਉਹ ਇੱਥੇ ਹੀ ਰਹਿਣਗੇ, ਇੱਥੇ ਹੀ ਉਹ ਆਪਣੀਆਂ ਸਿਆਸੀ ਗਤੀਵਿਧੀਆਂ ਵਧਾਉਣਗੇ, ਘਟਾਉਂਦੇ ਨਹੀਂ ਵਧਾਉਂਦੇ ਆ, ਮੀਟਿੰਗਾਂ ਕਰਨਗੇ, 1 to 1 ਮੀਟਿੰਗਾਂ ਕਰਨਗੇ, ਮੈਨ ਟੂ ਮੈਨ ਕਰਨਗੇ। ਅਜੀਤ ਜੀ, ਕਿਸਾਨਾਂ ਦਾ ਮਸਲਾ ਹੈਗਾ, ਤੁਸੀਂ ਘਿਰਾਓ ਕਰੋ, ਵਿਧਾਨ ਸਭਾ ਦਾ ਕਰੋ, MLA ਕਰੋ, ਇਹ ਇੱਕ ਡੈਮੋਕ੍ਰੈਟਿਕ ਤਰੀਕਾ ਲੋਕਤੰਤਰ ਦੇ ਵਿੱਚ ਸਾਨੂੰ ਹੱਕ ਦਿੱਤਾ ਹੈ। ਹੁਣ ਹੈ ਕਿ ਉੱਦਣ ਜਿਹੜੇ ਵੇ, ਕਿਉਂਕਿ ਇਹ ਕਹਿੰਦੇ ਸੀ ਕਿ ਮੁੱਖ ਮੰਤਰੀ ਭੱਜ ਗਏ ਨੇ, ਸਾਡੇ ਸਵਾਲਾਂ ਦੇ ਜਵਾਬ ਨਹੀਂ ਦੇ ਕੇ ਗਏ, ਉਹ ਉਹਨਾਂ ਨੇ ਆ ਕੇ ਕਹਿ ਦਿੱਤਾ ਕਿ ਮੈਂ ਤੇ ਸਵਾਲਾਂ ਦੇ ਜਵਾਬ, ਮੈਂ ਤੇ ਮੀਟਿੰਗਾਂ ਦੇ ਵਿੱਚ ਮੰਗਾਂ ਵੀ ਮੰਨ ਲਈਆਂ, ਪਰ ਮੈਂ ਤੇ ਇਹਨਾਂ ਨੂੰ ਇਹੋ ਕਿਹਾ ਸੀ ਕਿ ਤੁਸੀਂ ਐਵੇਂ ਨਾ ਬਿਨਾਂ ਮਤਲਬ ਤੋਂ ਰਾਹ ਰੂਹ ਰੋਕ ਲਿਆ ਕਰੋ, ਸੜਕਾਂ ਰੋਕ ਲਓ, ਟ੍ਰੇਨਾਂ ਰੋਕ ਲਓ, ਲਾਈਨਾਂ ਧਰਨਾ, ਮੈਨੂੰ ਉਹ ਨਹੀਂ ਪ੍ਰਵਾਨ, ਕਿਉਂਕਿ ਲੋਕ ਖੱਜਲ ਹੁੰਦੇ। ਦੇਖੋ, ਉਹਨਾਂ ਨੇ ਇਹ ਵਾਲਾ ਜਿਹੜਾ Bhagwant Mann ਦਾ ਮਾਸਟਰ ਸਟ੍ਰੋਕ ਬਣਾ ਕੇ ਕਿਸਾਨਾਂ ਨੂੰ ਕਟਹਿਰੇ ਵਿੱਚ ਖੜ੍ਹਾ ਕਰ ਦਿੱਤਾ ਹੈਗਾ। ਹਾਲਾਂਕਿ ਕਿਸਾਨ ਬੜੇ ਤਗੜੇ ਨੇ, ਪੜ੍ਹੇ ਲਿਖੇ ਨੇ, ਮਤਲਬ ਤਗੜੇ ਨੇ, ਚੰਗੀ ਨੌਲੇਜ ਦੇ, ਪੁਰਾਣਾ ਤਜਰਬਾ, 40 40 50 50 60 60 ਸਾਲ ਹੋ ਚੁੱਕੇ। ਇਹਨਾਂ ਕਿਸਾਨਾਂ ਨੇ ਵੀ ਕੋਈ ਕੱਚੀਆਂ ਗੋਲੀਆਂ ਨਹੀਂ ਖੇਡੀਆਂ ਗਈਆਂ ਔਰ ਇੱਕ ਸੁਸਾਇਟੀ ਦੇ ਰਿਸਪੈਕਟਡ ਲੀਡਰ ਹੈਗੇ ਨੇ। ਔਰ ਸਾਡਾ ਪੰਜਾਬ ਵੀ ਖੇਤੀ ਪ੍ਰਧਾਨ ਸੂਬਾ, ਉਸ ਕੌਮ ਨੂੰ, ਉਸ ਜਥੇਬੰਦੀ ਨੂੰ ਸਰਕਾਰ ਨਜ਼ਰਅੰਦਾਜ਼ ਕਰਦੀ ਚੰਗੀ ਨਹੀਂ ਲੱਗਦੀ। ਟੇਬਲ ਤੇ ਬੈਠ ਕੇ ਹੀ ਮਸਲੇ ਹੱਲ ਹੁੰਦੇ ਨੇ। ਹੁਣ
ਇੱਕ ਸਵਾਲ ਦੇ ਜਵਾਬ ਵਿੱਚ ਕਿਸਾਨ ਜਥੇਬੰਦੀਆਂ ਦੇ ਆਗੂਆਂ ਨੇ ਇਹ ਵੀ ਕਿਹਾ ਪ੍ਰੈਸ ਕਾਨਫਰੰਸ 'ਚ, ਕਹਿੰਦੇ ਮੁੱਖ ਮੰਤਰੀ ਬਾਹਰ ਆ ਕੇ ਉਸ ਦਿਨ ਇਹ ਕਹਿੰਦੇ ਸੀ ਕਿ ਮੰਗਾਂ ਹੀ ਸੈਂਟਰ ਨਾਲ ਸੰਬੰਧਿਤ ਹੈ, ਪੰਜਾਬ ਨਾਲ ਲੈਣਾ ਦੇਣਾ ਨਹੀਂ। ਕਹਿੰਦੇ ਫਿਰ ਅਸੀਂ ਉਹਨਾਂ ਨੂੰ ਦੱਸਿਆ ਕਿ ਮੁਰਗੀਆਂ ਬੱਕਰੀਆਂ ਮਰਨ ਦਾ ਮੁਆਵਜ਼ੇ ਦਾ ਵਾਅਦਾ ਕਿਹਨੇ ਕੀਤਾ ਸੀ, ਹੋਰ ਵਾਅਦੇ ਕਿਹਨੇ ਕੀਤੇ ਸੀ, 18 ਦੀਆਂ 18 ਮੰਗਾਂ ਸੂਬਾ ਸਰਕਾਰ ਨਾਲ ਸੰਬੰਧਿਤ ਹੈ।
ਉਹੀ ਸਵਾਲ ਆ ਗਿਆ ਨੇ। ਉਹ ਤਾਂ ਕਹਿੰਦੇ ਕਿ ਜੇ ਤੁਸੀਂ ਧਰਨਾ ਰੋਕੋਗੇ ਤਾਂ ਮੈਂ ਉਹ ਵੀ ਨਹੀਂ ਮੰਨਦਾ, ਹਨਾ। ਹੁਣ ਇਹ ਹੀ ਹੈ ਕਿ ਹੁਣ ਕਿਸਾਨ ਆਉਂਦੇ ਨੇ, ਹੁਣ ਕਿਸਾਨਾਂ ਕੋਲ ਕੀ ਹੈ? ਕਿਸਾਨ ਸਿੱਧੀ ਸਰਕਾਰ ਨਾਲ ਲੜਾਈ ਲੜ ਨਹੀਂ ਸਕਦੇ। ਚੰਡੀਗੜ੍ਹ ਤੇ ਵੜਨ ਨਹੀਂ ਦੇਣਾ ਸੈਂਟਰ ਸਰਕਾਰ ਨੇ। ਇੱਥੇ ਤੇ ਪੰਜਾਬ ਦੇ ਐਮਐਲਏ ਦੀ ਨਹੀਂ ਕੋਈ ਪੁੱਛਗਿੱਛ ਹੈਗੀ ਤੇ ਪੰਜਾਬ ਦੀ ਨਹੀਂ ਪੁੱਛਗਿੱਛ ਹੈਗੀ, ਕਿਉਂਕਿ ਸਾਡੀ ਲੀਡਰਸ਼ਿਪ ਨੇ ਚੰਡੀਗੜ੍ਹ ਗਵਾ ਹੀ ਲਿਆ। ਇੱਥੇ ਤੇ ਸਾਡੇ ਪੰਜਾਬ ਦੀ ਤੇ ਇੱਜ਼ਤ ਰਹਿ ਨਹੀਂ ਗਈ ਚੰਡੀਗੜ੍ਹ ਦੇ ਵਿੱਚ। ਤੇ ਚੰਡੀਗੜ੍ਹ ਦੇ ਵਿੱਚ ਚੰਡੀਗੜ੍ਹ ਪ੍ਰਸ਼ਾਸਨ ਸੈਂਟਰ ਦੇ ਅਧੀਨ, ਉਹਨਾਂ ਵੜਨ ਦੇਣਾ ਕਿ ਨਹੀਂ ਵੜਨ ਦੇਣਾ, ਤੁਸੀਂ ਘਿਰਾਓ ਕਰਾਉਣਾ ਕਰੋ, ਇਹ ਤੁਹਾਡੇ ਰਾਈਟ ਹੈਗੇ ਨੇ। ਪਰ ਜਿਹੜਾ Bhagwant Mann ਹੋਣਾਂ ਇੱਕ ਪੰਜਾਬ ਦੇ ਲੋਕਾਂ ਨੂੰ ਜਚਾ ਦਿੱਤਾ ਕਿ ਦੇਖੋ ਜੀ, ਇਹ ਵਾਰ-ਵਾਰ ਧਰਨੇ ਲਾਉਂਦੇ, ਰਾਹ ਰੋਕਦੇ, ਖੱਜਲ ਖੁਆਰ ਕਰਦੇ, ਡਿਵੈਲਪਮੈਂਟ ਰੁਕਦੀ, ਰਾਹ ਰੋਕੇ ਜਾਂਦੇ, ਪ੍ਰੋਜੈਕਟ ਰੱਦ ਹੋਏ ਨੇ, ਮੈਨੂੰ ਬਰਦਾਸ਼ਤ ਨਹੀਂ। ਅੱਜ ਵੀ ਬੀਕੇ ਗੋਇਲ ਜਿਹੜੇ ਇਹਨਾਂ ਦਾ ਵਜ਼ੀਰ, ਉਹਨਾਂ ਦਾ ਫੋਨ ਆ ਗਿਆ ਕਿ ਸੈਂਟਰ ਨਾਲ ਪੰਗੇ ਮੰਗਾਂ ਤੁਹਾਡੀਆਂ ਵਾ, ਅਸੀਂ ਭਰਪਾਈ ਨਹੀਂ, ਆਮ ਲੋਕਾਂ ਦੀ ਖੱਜਲ ਖੁਆਰੀ ਨਹੀਂ ਹੋਣ ਦੇਣੀ। ਹੁਣ ਪੰਜਾਬ ਸਰਕਾਰ ਕਿਸਾਨਾਂ ਦੇ ਨਾਲ ਵੀ ਆਰ-ਪਾਰ ਦੀ ਲੜਾਈ ਲੜ ਰਹੀ ਹੈਗੇ ਨੇ। ਹੁਣ ਇਹ ਕਿਸਾਨਾਂ ਨੇ ਦੇਖਣਾ ਵਾ ਕਿ ਇਸ ਮਸਲੇ ਦੇ ਵਿੱਚ ਅਸੀਂ ਮਸਲੇ ਕਿਵੇਂ ਹੱਲ ਕਰਾਉਣੇ ਹੈਗੇ ਨੇ। ਸਰਕਾਰ ਤੇ ਸਿੱਧੀ ਕਹਿੰਦੀ ਹੈ ਕਿ ਸਾਡੇ ਟੇਬਲ ਤੇ ਬੈਠੋ, ਪਰ ਸਾਡੇ ਹਿਸਾਬ ਨਾਲ ਚੱਲੋ। ਉਹਨਾਂ ਦੇ ਸਾਰਿਆਂ ਨੂੰ ਸਿੱਧਾ ਕਰਨ ਵਾਲੀ ਗੱਲ, ਮੋਟੇ ਸ਼ਬਦਾਂ ਦੇ ਵਿੱਚ ਗੱਲ ਕਰਨੀ ਜਾਂ ਪੇਂਡੂ ਸ਼ਬਦਾਂ ਵਿੱਚ ਗੱਲ ਕਰਨੀ। ਹੁਣ ਇਹ ਜਿਹੜਾ ਇਹਨਾਂ ਨੇ ਘਿਰਾਓ ਕਰਨਾ ਹੈਗਾ, ਚੰਡੀਗੜ੍ਹ ਦੇ ਵਿੱਚ ਥਾਂ ਦੇਣੀ ਕਿ ਨਹੀਂ ਦੇਣੀ, ਇਹ ਚੰਡੀਗੜ੍ਹ ਪ੍ਰਸ਼ਾਸਨ। ਪਰ ਜਿਵੇਂ ਤੁਸੀਂ ਆਮ ਲੋਕਾਂ ਨੂੰ ਖੱਜਲ ਖੁਆਰ ਕਰਨ ਦੀ ਬਜਾਏ ਵੀ ਤੁਸੀਂ ਰਾਹ ਰੋਕਦੇ ਸੀ, ਧਰਨੇ ਲਾਉਂਦੇ ਸੀ ਟ੍ਰੇਨਾਂ ਤੇ, ਤੁਹਾਨੂੰ ਇੱਕੋ ਹੋਇਆ ਕਿ ਤੁਸੀਂ ਡੀਸੀ ਉਹਨਾਂ ਦੇ ਘਰ ਤੇ ਦਫ਼ਤਰ ਘੇਰੋ, ਤੁਸੀਂ ਐਮਐਲਏ ਤੇ ਮੰਤਰੀਆਂ ਦੇ ਘਰ ਘੇਰੋ, ਫਿਰ ਗੱਲ ਬਣਨੀ ਹੈਗੀ ਹੈ। ਜਦੋਂ ਤੁਸੀਂ ਇਸ ਰਾਹ ਰੋਕੋਗੇ ਨਾ ਤੇ ਲੋਕ ਤੁਹਾਡੇ ਤੋਂ ਉਲਟ ਹੋ ਜਾਣਗੇ। ਜਦੋਂ ਤੁਸੀਂ ਡੀਸੀ ਤੇ ਐਸਐਸਪੀ ਤੇ ਐਮਐਲਏ ਮੰਤਰੀਆਂ ਦੇ ਘਰ ਰੋਕੋਗੇ, ਲੋਕ ਤੁਹਾਡੇ ਨਾਲ ਨਾਲ ਆਉਣਗੇ। ਫਿਰ ਜਦੋਂ ਆਮ ਲੋਕਾਂ ਨੂੰ ਜਦੋਂ ਪੀੜ ਹੁੰਦੀ ਹੈ, ਉਹ ਤੁਹਾਨੂੰ ਗਾਲਾਂ ਕੱਢਦੇ ਨੇ। ਜਦੋਂ ਤੁਸੀਂ ਇਹਨਾਂ ਦੇ ਨਕੇਲ ਪਾਓਗੇ ਸਰਕਾਰ ਨੂੰ ਤੇ ਲੋਕ ਤੁਹਾਡੇ ਨਾਲ ਆਉਣਗੇ। ਇਸ ਸਥਿਤੀ ਵਿੱਚ ਕਿਸਾਨ ਆਗੂਆਂ ਨੂੰ ਵੀ ਪੜਚੋਲ ਕਰਨੀ ਪੈਣੀ ਕਿ ਹੁਣ ਰਣਨੀਤੀ ਕਿਹੋ ਜਿਹੀ ਕਰਨੀ ਹੈ ਔਰ ਤੁਹਾਡੀਆਂ ਮੰਗਾਂ ਜਿਹੜੀਆਂ 18 ਤੁਸੀਂ ਕਹਿ ਰਹੇ ਹੋ, ਉਹ ਮਨਵਾਉਣੀਆਂ ਕਿਵੇਂ ਨੇ। ਉਹ ਲੋਕਾਂ ਨੂੰ ਖੱਜਲ ਖੁਆਰ ਕਰਕੇ ਤੇ ਨਹੀਂ ਨਾ ਮਨਵਾ ਸਕਦੇ ਹੈਗੇ। ਉਹ ਤੇ ਇਹਨਾਂ ਨੂੰ ਹੀ ਜਦੋਂ ਖੱਜਲ ਕਰੋਗੇ, ਪੋਲੀਟੀਸ਼ਨ, aam aadmi party ਦੇ ਐਮਐਲਏ ਨੂੰ ਘਰਾਂ 'ਚ ਰੋਕੋਗੇ, ਉਹਨਾਂ ਦੀਆਂ ਪ੍ਰੋਗਰਾਮ 'ਚ ਰੋਕੋਗੇ, ਫਿਰ ਜਾ ਕੇ ਨੇ ਇਹਨਾਂ ਦੇ ਪ੍ਰੋਗਰਾਮ ਐਮਐਲਏ ਜਾਂਦੇ ਨੇ, ਕਰੋ ਬਾਈਕਾਟ, ਇਹਨਾਂ ਦੇ ਘਰ ਜਾ ਕੇ ਪੱਕੇ ਲਾਓ, ਡੇਰੇ ਲਾਓ, ਸਵੇਰੇ ਸ਼ਾਮ ਲਾਓ। ਤੁਹਾਡੇ ਕੋਲ ਐਡਾ, ਜੇ ਤੁਸੀਂ 15 ਮਹੀਨੇ ਦਿੱਲੀ ਲਾਇਓ, ਇੱਕ ਮਹੀਨਾ ਪੰਜਾਬ ਦੇ ਐਮਐਲਏ ਦੇ ਘਰ ਜਾ ਕੇ ਬੈਠ ਜਾਓ, ਸਰਕਾਰ ਤੁਹਾਡੇ ਗੋਡਿਆਂ ਅੱਗੇ ਆ ਕੇ ਝੁਕ ਜੂਗੀ। ਤੇ ਜੇ ਤੁਸੀਂ ਲੋਕਾਂ ਨੂੰ ਰਾਹ ਰੋਕ ਕੇ ਕਿਤੇ, ਲੋਕ ਫਿਰ ਸਰਕਾਰ ਦੇ ਨਾਲ ਹੋਣਗੇ। ਇਹ ਹੁਣ ਕਿਸਾਨਾਂ ਨੇ ਦੇਖਣਾ ਹੈਗਾ ਕਿ ਸਰਕਾਰ ਨੂੰ ਅੱਗੇ ਕਿਵੇਂ ਲਾਉਣਾ। ਫਿਲਹਾਲ ਤੇ ਮੁੱਖ ਮੰਤਰੀ Bhagwant Mann ਨੇ ਕਿਸਾਨਾਂ ਨੂੰ ਵੀ ਅੱਗੇ ਲਾ ਲਿਆ, ਤਹਿਸੀਲਦਾਰਾਂ ਨੂੰ ਵੀ ਅੱਗੇ ਲਾ ਲਿਆ, ਨਾਇਬ ਤਹਿਸੀਲਦਾਰਾਂ ਨੂੰ ਵੀ ਅੱਗੇ ਲਾ ਲਿਆ, ਪਟਵਾਰੀ ਕਾਨੂੰਗੋ ਅਫਸਰਾਂ ਨੂੰ ਵੀ ਅੱਗੇ ਲਾ ਲਿਆ, ਔਰ ਇਸ ਮਸਲੇ ਵਿੱਚ ਪੰਜਾਬ ਦੀ ਜਨਤਾ Bhagwant Mann ਦੇ ਨਾਲ ਆ ਕੇ ਖੜ ਗਈ ਆ। ਹੁਣ ਕਿਸਾਨ ਦੇਖਦੇ ਕਿ ਜਿੱਦਣ ਪੰਜਾਬ ਦਾ ਬਜਟ ਸੈਸ਼ਨ ਹੈ 26 ਨੂੰ, ਇਹਨਾਂ ਨੇ ਘਿਰਾਓ ਕਰਨਾ ਹੈਗਾ, ਤੇ ਉਹਦੇ ਨਾਲ ਸਰਕਾਰ ਤੇ ਕੀ ਅਸਰ ਪੈਂਦਾ ਹੁੰਦਾ? ਤੇ ਸਿੰਬੋਲਿਕ ਇੱਕ ਪ੍ਰੋਟੈਸਟ ਹੀ ਹੁੰਦਾ ਸਰਕਾਰ ਕਿ ਤੁਹਾਡੀਆਂ ਪਾਲਿਸੀਆਂ ਮਾੜੀਆਂ, ਸਾਨੂੰ ਤੁਸੀਂ ਪਸੰਦ ਨਹੀਂ ਆ, ਜਾਂ ਸਾਡੀਆਂ ਮੰਗਾਂ ਕਿਉਂ ਨਹੀਂ ਮਨਜ਼ੂਰ ਕਰਦੇ, ਮੰਨਦੇ ਨਹੀਂ ਹੈਗੇ। ਸਰਕਾਰ ਨੂੰ ਟੇਬਲ ਤੇ ਆਉਣਾ ਹੀ ਪੈਣਾ ਹੈਗਾ, ਪਰ ਉਹਦੇ ਵਾਸਤੇ ਕਿਸਾਨਾਂ ਨੂੰ ਆਪਣੇ ਤੌਰ ਤਰੀਕੇ ਬਦਲਣੇ ਪੈਣੇ, ਇਕੱਠਾ ਹੋਣਾ ਪੈਣਾ ਹੈਗਾ। ਲੜਾਈ ਤੁਹਾਨੂੰ ਦੋ ਸਟੇਟਾਂ ਨਾਲ ਲੜਾਈ ਹੋ ਗਈ, ਇੱਕ ਇੰਡੀਅਨ ਸਟੇਟ ਦੇ ਨਾਲ, ਇੱਕ ਪੰਜਾਬ ਸਟੇਟ ਦੇ ਨਾਲ, ਤੇ ਕੁਝ ਮਸਲਿਆਂ ਦੇ ਵਿੱਚ ਦੋਨੇ ਸਟੇਟ ਇੱਕੋ ਨੇ। ਤੇ ਅਜਿਹੀ ਸੀ ਤੁਹਾਨੂੰ ਵੇਖਣਾ ਪੈਣਾ ਹੈਗਾ ਕਿ ਇਹ ਕੇਸ ਲੜਦੇ ਆ ਕਿ ਹੁਣ ਦੇਖਦੇ ਹਾਂ ਕਿ ਹੁਣ ਮੁੱਖ ਮੰਤਰੀ Bhagwant Mann ਸਾਹਿਬ ਇਹਨਾਂ ਦੇ ਨਾਲ ਕਿਵੇਂ ਬੈਠਦੇ ਹੈਗੇ ਨੇ। ਇਹ ਤੇ ਉੱਦਣ ਉਹ ਉੱਠ ਕੇ ਚਲ ਗਏ ਔਰ ਇਹ ਬਾਹਰ ਆ ਗਏ। ਉਹ ਕਹਿੰਦੇ ਨੇ ਕਿ ਮੈਂ ਇਹ ਕਿਹਾ ਸੀ ਕਿ ਤੁਸੀਂ ਰੈਲੀਆਂ ਖੱਜਲ ਖੁਆਰ ਨਾ ਕਰੋ, ਬਾਕੀ ਮੰਗਾਂ ਮੰਨ ਲੈਂਦੇ। ਇਹ ਕਹਿੰਦੇ ਸੀ ਅਸੀਂ ਕਰਪਸ਼ਨ ਦੀ ਗੱਲ ਕੀਤੀ ਹੈਗੀ ਤਾਂ ਸਰਕਾਰ ਉੱਠ ਕੇ ਚਲ ਗਈ ਹੈਗੀ। ਹੁਣ ਕਿਸੇ ਨਾ ਕਿਸੇ ਤੇ ਯਕੀਨ ਕਰਨਾ ਪਊਗਾ। ਔਰ ਕਿਸਾਨ ਵੰਡੇ ਪਏ ਨੇ, ਕੋਈ ਸੰਯੁਕਤ ਕਿਸਾਨ ਮੋਰਚਾ ਦਾ ਹਿੱਸਾ ਕੋਈ ਨਹੀਂ ਹੈ, ਕੋਈ ਸਿਆਸਤ ਕਰ ਰਿਹਾ, ਕੋਈ ਗੈਰ ਸਿਆਸਤ ਕਰ ਰਿਹਾ ਹੈਗਾ। ਜਦ ਕਿਸਾਨ ਇਕੱਠੇ ਹੀ ਨਹੀਂ ਇਸ ਮਸਲੇ ਵਿੱਚ, ਤੇ ਸਰਕਾਰਾਂ ਨੂੰ ਤਾਂ ਹਮੇਸ਼ਾ ਜਦੋਂ ਤੁਸੀਂ ਲੜਦੇ ਹੋ, ਜਦੋਂ ਤੁਸੀਂ ਵੱਖ ਰਹਿੰਦੇ ਹੋ ਤੇ ਸਰਕਾਰਾਂ ਫਾਇਦਾ ਚੁੱਕਦੀਆਂ, ਤੇ ਜਦੋਂ ਤੁਸੀਂ ਇਕੱਠੇ ਹੁੰਦੇ ਹੋ ਤੇ ਫਿਰ ਸੈਂਟਰ ਸਰਕਾਰ ਵੀ ਤੁਹਾਡੇ ਅੱਗੇ ਝੁੱਕ ਗਈ। ਹੁਣ ਪੰਜਾਬ ਸਰਕਾਰ ਦਾ ਇੱਕ ਜਿਹੜਾ ਸਵਾਲ ਆ ਉਹ ਇੰਨਾ ਨਹੀਂ ਹੈ। ਦੇਖਦੇ ਆ ਕਿ ਹੁਣ ਮੁੱਖ ਮੰਤਰੀ Bhagwant Mann ਇਹਨਾਂ ਨੂੰ ਟਾਈਮ ਦਿੰਦੇ ਕਿ ਨਹੀਂ ਦਿੰਦੇ, ਤੇ ਅੱਗੇ ਕੀ ਰੱਖਦੇ ਸੰਘਰਸ਼ ਤੇਜ਼ ਕਰਨ ਦਾ ਤਰੀਕਾ ਤਾਂ ਉਹੀ ਆ ਫਿਰ, ਰਾਹ ਰੋਕਣ ਦੀ ਬਜਾਏ, ਟ੍ਰੇਨਾਂ ਰੋਕਣ ਦੀ ਬਜਾਏ, ਸੜਕਾਂ ਰੋਕਣ ਦੀ ਬਜਾਏ ਇੱਕ ਇੱਕ ਮਹੀਨਾ ਲਾਓ, MLA ਦੇ ਘਰ ਬੈਠੋ, ਵਾਰੀਆਂ ਬੰਨ੍ਹ ਲਓ। ਜਦੋਂ MLA ਘਰੋਂ ਨਹੀਂ ਨਿਕਲਿਆ, ਵਿਧਾਨ ਸਭਾ ਜਦੋਂ ਆਊਗਾ ਰਾਹ ਰੋਕ ਲਓ MLA ਨੂੰ, ਫਿਰ ਹੀ ਰੌਲਾ ਪਊਗਾ ਨਾ ਕਿ ਅੱਜ MLA Vidhan Sabha 'ਚ ਨਹੀਂ ਪਹੁੰਚੇ। ਸੰਘਰਸ਼ ਕਿਵੇਂ ਤੇਜ਼ ਕਰੋਗੇ ਤੁਸੀਂ ਨਾ? ਲੋਕਾਂ ਨੂੰ ਖੱਜਲ ਖੁਆਰ ਕਰਨ ਦੀ ਬਜਾਏ MLAs, ਮੰਤਰੀਆਂ ਦੇ ਤੇ SSP, DC ਦੇ ਘਰ ਘੇਰੋ, ਫਿਰ ਸਰਕਾਰ ਨੇ ਆਉਣਾ ਟੇਬਲ ਤੇ, ਉੱਦਾਂ ਨਹੀਂ। ਉੱਦਾਂ ਜੇ ਤੁਸੀਂ ਫਿਰ ਰਾਹ ਰੋਕੋਗੇ, ਟ੍ਰੇਨਾਂ ਰੋਕੋਗੇ, ਰੇਲਵੇ ਲਾਈਨ ਰੋਕੋਗੇ ਜਾਂ ਬੱਸਾਂ ਰੋਕੋਗੇ ਜਾਂ ਸੜਕਾਂ ਰੋਕੋਗੇ, ਫਿਰ ਲੋਕ ਤੁਹਾਡੇ ਨਾਲ ਲੜਨਗੇ। ਤੇ ਤੁਹਾਡੀ ਲੜਾਈ ਸਰਕਾਰ ਦੇ ਨਾਲ, ਲੋਕ ਤੁਹਾਡੇ ਆਪਣੇ ਨੇ, ਸਰਕਾਰ ਤੁਹਾਡੇ ਵਾਸਤੇ ਬੇਗਾਨੀ ਹੋ ਸਕਦੀ ਹੈ, ਲੋਕ ਤੁਹਾਡੇ ਵਾਸਤੇ ਬੇਗਾਨੇ ਨਹੀਂ ਹੋ ਸਕਦੇ। ਅਜ਼ੀਜ਼ ਸੀ ਕਿਉਂਕਿ ਇਹ ਕਿਸਾਨ ਲੀਡਰ ਬੜੇ ਲੰਮੇ ਸੰਘਰਸ਼ ਇਹਨਾਂ ਦੇ, ਵੱਡੇ ਵੱਡੇ ਸੰਘਰਸ਼ ਹੈਗੇ ਨੇ, ਬੜੇ ਸਿਆਣੇ ਨੇ। ਤੇ ਹੁਣ ਇਹਨਾਂ ਦਾ ਪੇਚਾ ਪਿਆ Bhagwant Mann ਸਾਹਿਬ ਨਾਲ। ਅੱਗੇ ਬਾਦਲ ਸਾਹਿਬ ਜਾਂ ਕੈਪਟਨ ਸਾਹਿਬ, ਉਹਨਾਂ ਪਾਰਟੀਆਂ ਦਾ ਨਜ਼ਰੀਆ ਹੋਰ ਸੀ, ਇਸ ਪਾਰਟੀ ਦਾ ਨਜ਼ਰੀਆ ਹੋਰ ਆ। ਔਰ ਇਹ ਚੰਗੀ ਤਰ੍ਹਾਂ ਰਾਜੇਵਾਲ ਸਾਹਿਬ ਵੀ ਜਾਣਦੇ ਨੇ ਔਰ ਉਗਰਾਹਾਂ ਸਮੇਤ ਬਾਕੀ ਜਿਹੜੇ ਜਥੇਬੰਦੀਆਂ ਦੇ ਮੋਢੀ ਨੇ, ਲੀਡਰ ਨੇ, ਉਹ ਵੀ ਚੰਗੀ ਤਰ੍ਹਾਂ ਜਾਣਦੇ ਨੇ ਕਿ ਸਰਕਾਰਾਂ ਦੇ ਵਿੱਚ, ਮੰਤਰੀਆਂ ਦੇ ਵਿੱਚ, ਮੁੱਖ ਮੰਤਰੀਆਂ ਦੇ ਵਿੱਚ ਤੇ ਪਾਰਟੀਆਂ ਦੇ ਵਿੱਚ ਬਹੁਤ ਜ਼ਿਆਦਾ ਫਰਕ ਆ ਗਿਆ।
ਜੀ। ਔਰ ਇੱਕ ਤੀਜਾ ਮਸਲਾ ਬੜਾ ਅਹਿਮ ਹੈ, ਉਹ ਵੀ ਸਿੱਧਾ ਪੰਜਾਬ ਸਰਕਾਰ ਨਾਲ ਹੀ ਸੰਬੰਧਿਤ ਹੈ, ਕਿਉਂਕਿ ਪੰਜਾਬ ਸਰਕਾਰ ਦੇ ਕਹਿਣ ਉੱਤੇ ਉਹ ਐਕਸ਼ਨ ਹੋਇਆ। ਉਹ ਹੋਇਆ ਕਿ NSA ਲੱਗਣੀ ਹੈ ਜਿਹੜੀ, ਉਹ ਜਿਹੜੇ 8-9 ਨੌਜਵਾਨਾਂ ਤੇ NSA ਲੱਗੀ, ਅੰਮ੍ਰਿਤਪਾਲ ਨੂੰ ਛੱਡ ਕੇ, ਉਹ ਵੀ MP ਨੇ, ਉਹਨਾਂ ਨੂੰ ਛੱਡ ਕੇ ਬਾਕੀ ਸਾਰਿਆਂ ਨੂੰ ਜਿਹੜਾ ਪੰਜਾਬ ਲਿਆਉਣ ਦੀ ਜਿਹੜੀ ਤਿਆਰੀ ਹੋਈ ਜਾਂ ਸਰਕਾਰ ਨੇ ਫੈਸਲਾ ਲਿਆ, ਇਸ ਵਾਰੀ ਵਧਾਇਆ ਨਹੀਂ ਗਿਆ NSA ਦੀ ਮਿਆਦ ਨੂੰ।
ਇਹ ਫੈਸਲਾ ਕਿਹੜੀ ਨਜ਼ਰ ਦੇ ਵਿੱਚੋਂ ਤੇ ਕੀ ਸੋਚ ਕੇ ਲਿਆ ਗਿਆ ਹੋ ਸਕਦਾ ਹੈ?
ਦੇਖੋ, ਸਭ ਤੋਂ ਵੱਡੀ ਕਿ ਹੁਣ ਜਿਹੜੇ ਬਾਰਡਰ ਰੇਂਜ ਦੇ DIG ਆ, ਕਿਉਂਕਿ ਸਭ ਤੋਂ ਪਹਿਲਾਂ ਅਜਨਾਲਾ ਦੇ ਵਿੱਚ ਹੀ ਪਰਚਾ ਦਰਜ ਹੋਇਆ ਸੀ ਜਦੋਂ ਅੰਮ੍ਰਿਤਪਾਲ ਹੋਣਾਂ ਤੇ ਇਲਜ਼ਾਮ ਲੱਗਿਆ ਕਿ ਇਹਨੇ ਥਾਣੇ ਤੇ ਧਾਵਾ ਬੋਲ ਦਿੱਤਾ ਹੈਗਾ। ਉਸ ਤੋਂ ਬਾਅਦ ਬਹੁਤ ਸਾਰੀਆਂ ਐਕਟੀਵਿਟੀ ਦੇ ਵਿੱਚ ਪਾਇਆ ਗਿਆ, NSA ਲੱਗ ਗਈ ਆ। ਤਿੰਨ ਜਾਣੇ ਸ਼ਾਇਦ ਨਹੀਂ ਹੱਲੇ ਆਉਣਗੇ ਹਨਾ, ਤਿੰਨ, ਅੰਮ੍ਰਿਤਪਾਲ ਸਿੰਘ, ਉਹਦਾ ਚਾਚਾ ਹਰਜੀਤ ਸਿੰਘ ਔਰ ਇੱਕ ਪਪਲਪ੍ਰੀਤ ਸਿੰਘ ਹਨਾ, ਕਿਉਂਕਿ ਇਹਨਾਂ ਦਾ 3 ਮਹੀਨੇ ਬਾਅਦ ਇਹ ਬਾਅਦ ਚ ਫੜੇ ਗਏ ਸੀ। ਜਿਹੜੇ ਬਾਕੀ ਨੇ ਉਹ ਇਸ ਮਹੀਨੇ ਅੱਜ ਦੇ ਦਿਨ ਸੀ। ਹੁਣ ਜਿਹੜਾ NSA ਦਾ ਕੀ ਹੈ ਕਿ NSA ਇੱਕ ਜੋ ਲੱਗ ਜਾਂਦਾ ਕਿਸੇ, ਫਿਰ ਇੱਕ ਬੋਰਡ ਬਣਦਾ, ਉਹਦੇ 'ਚ ਰਿਟਾਇਰਡ ਜੱਜ ਹੁੰਦਾ, ਕੋਈ ਪੁਲਿਸ ਵਾਲਾ ਹੁੰਦਾ ਕਿ ਜਾਂ ਕੋਈ ਹਿਊਮਨ ਜਿਹੜਾ ਐਕਟਿਵਿਸਟ ਹੁੰਦਾ ਉਹ ਹੁੰਦਾ। ਉਹਨਾਂ ਦੇ ਸਾਹਮਣੇ ਜਿਹੜਾ ਬੋਰਡ ਬਣਦਾ ਹੈਗਾ, ਉਹਨਾਂ ਦੇ ਸਾਹਮਣੇ ਜਿਨ੍ਹਾਂ ਦੇ ਉੱਪਰ NSA ਲੱਗਾ ਪੇਸ਼ ਕੀਤਾ ਜਾਂਦਾ। ਉਹ 3 ਮਹੀਨੇ ਦੀ ਕਾਰਵਾਈ ਹੁੰਦੀ ਆ। ਮੰਨ ਲਓ ਇਹ ਬੋਰਡ ਦੇ ਵਿੱਚ, ਕਿਉਂਕਿ ਇਸ ਕਰਕੇ ਆਪਾਂ ਸਵੇਰੇ ਖਬਰ ਚਲਾਤੀ ਕਿ ਬੋਰਡ ਬੈਠਾ ਨਹੀਂ, ਬੋਰਡ ਗਿਆ ਨਹੀਂ, ਤੇ ਇਸ ਕਰਕੇ ਉਹਨਾਂ ਦਾ ਪੱਕਾ ਸੀ ਕਿ ਉਹ ਸਰਕਾਰ ਨੇ ਬੋਰਡ ਭੇਜਿਆ ਨਹੀਂ ਹੈਗਾ ਔਰ ਸਰਕਾਰ ਨੂੰ ਲੱਗਾ NSA ਹੁਣ ਹਟਾਉਣ ਦੀ ਲੋੜ ਆ। ਹੁਣ ਸਰਕਾਰ ਤੇ ਕੋਈ ਦਬਾਅ ਬਣਦਾ ਜਾ ਰਿਹਾ ਸੀ, ਹਾਈ ਕੋਰਟ ਦਾ ਵੀ ਮਸਲਾ ਸੀ, ਤੁਸੀਂ ਵੱਧ ਤੋਂ ਵੱਧ ਕਿੰਨਾ ਚਿਰ NSA ਲਾ ਸਕਦੇ? 1 ਸਾਲ ਹੁੰਦਾ, ਇਹਨਾਂ ਨੇ 2 ਸਾਲ ਕੀਤਾ। ਤੀਜਾ ਦਿਨ ਬੋਰਡ ਨੂੰ ਵੀ ਕੁਝ ਜਸਟੀਫਾਈ ਕਰਨਾ ਪੈਣਾ ਸੀ। ਉਹਨਾਂ ਜਿਹੜੇ ਕਈ ਨਜ਼ਰਬੰਦ ਕੀਤੇ ਗਏ ਨੇ, ਉਹਨਾਂ ਨੇ ਵੀ ਦੱਸਣਾ ਵੀ ਸਾਡਾ ਤੇ ਕੋਈ ਹਜੇ ਤੱਕ ਕਸੂਰ ਕੱਢੇ ਨਹੀਂ ਹੈਗੇ। ਹੁਣ ਕਿਉਂਕਿ ਜਿਹੜਾ ਇਹ ਮਸਲਾ ਵਾ, ਇਹਦੇ 'ਚ ਬੜਾ ਸੀਰੀਅਸ ਮਸਲਾ ਜਿਹੜਾ ਕੇਸ ਰਜਿਸਟਰਡ ਹੋਇਆ, ਕਿਉਂਕਿ ਬਹੁਤਿਆਂ ਨੂੰ ਡਾਇਰੈਕਟ ਪਾਇਆ ਹੈਗਾ ਤੇ ਕਈਆਂ ਨੂੰ 120 ਬੀ ਤਹਿਤ ਪਾਇਆ ਹੈਗਾ, ਜਿਹੜਾ ਅਜਨਾਲੇ ਦੇ ਵਿੱਚ ਹੋਇਆ। ਅਜਨਾਲੇ ਦੇ ਵਿੱਚ ਪੁਲਿਸ ਨੇ ਕੋਈ 1100 ਪੇਜ ਦਾ ਚਲਾਨ ਪੇਸ਼ ਕੀਤਾ ਹੈਗਾ। ਉਹਦੇ 'ਚ ਪੁਲਿਸ ਵਾਲੇ ਬੜੇ ਇੰਜਰ ਹੋਏ ਨੇ, ਜ਼ਖਮੀ ਹੋਏ ਨੇ। ਉਸ ਕੇਸ ਦੇ ਵਿੱਚ ਇਹਨਾਂ ਨੂੰ ਸਾਰਿਆਂ ਨੂੰ ਇੱਥੇ ਲਿਆਂਦਾ ਗਿਆ। ਇਹ ਟੋਟਲ 8 ਜਾਣੇ, 8 ਚੋਂ 5 ਜਾਣੇ ਤੇ ਪੰਜਾਬ ਆ ਜਾਣਗੇ ਔਰ ਮੰਨਿਆ ਜਾ ਰਿਹਾ ਹੈ ਕਿ ਇਹਨਾਂ ਨੂੰ ਨਾਭਾ ਜਿਹੜੀ ਸੈਂਸਿਟਿਵ ਜਿਹੜੀ ਜੇਲ੍ਹ ਆ ਉੱਥੇ ਸ਼ਿਫਟ ਕੀਤਾ ਜਾਊਗਾ, ਭਲਕੇ ਸ਼ਾਇਦ ਇਹਨਾਂ ਨੂੰ ਸ਼ਿਫਟ ਕੀਤਾ ਜਾਵੇ। ਉਸ ਤੋਂ ਬਾਅਦ ਉਹਦੇ 'ਚ ਇਹਨਾਂ ਨੂੰ ਪੇਸ਼ ਕੀਤਾ ਜਾਊਗਾ, ਕਿਉਂਕਿ ਉਹਦੇ 'ਚ ਰਿਮਾਂਡ ਹੋਣਗੇ, ਸਭ ਕੁਝ ਹੋਣਗੇ। ਜ਼ਮਾਨਤ ਮਿਲਣੀ ਇਸ ਕੇਸ ਦੇ ਵਿੱਚ ਹਾਲੇ ਵੀ ਔਖੀ ਲੱਗਦੀ ਆ, ਕਿਉਂਕਿ 1100 ਪੇਜ ਦਾ ਚਲਾਨ, ਉਹਦੇ 'ਚ ਐਵੀਡੈਂਸ ਹੀ ਪੁਲਿਸ ਨੇ ਬਹੁਤ ਪੇਸ਼ ਕੀਤੇ ਹੈਗੇ ਨੇ। ਪੁਲਿਸ 'ਚ ਕਿਉਂਕਿ ਪੁਲਿਸ ਤੇ ਅਟੈਕ ਹੋਇਆ, ਜਦੋਂ ਪੁਲਿਸ ਤੇ ਅਟੈਕ ਹੁੰਦਾ ਤੇ ਉਹ ਰਤਾ ਭਰ ਵੀ ਕੋਈ ਵੀ ਜਿਹੜਾ ਕਾਨੂੰਨੀ ਨੁਕਤਾ ਪਿੱਛੇ ਨਹੀਂ ਛੱਡਦੇ ਹੈਗੇ ਕਿ ਕੱਲ੍ਹ ਨੂੰ ਕੋਈ ਨਾ ਕੋਈ ਗੁੰਜਾਇਸ਼ ਹੋ ਜਾਏ ਤੇ ਅਦਾਲਤ ਇਹਨਾਂ ਨੂੰ ਸਜ਼ਾ ਜਿਹੜੀ ਨਾ ਦੇਵੇ ਜਾਂ ਬਰੀ ਕਰ ਦੇਣ। ਪੁਲਿਸ ਨੇ, ਔਰ ਪੁਲਿਸ ਤੇ ਜਦੋਂ ਅਟੈਕ ਹੁੰਦਾ, ਪੁਲਿਸ ਦੇ ਤੇ ਥਾਣਾ ਦੀ ਗੱਲ ਹੈ, ਪੁਲਿਸ ਵਾਲੇ ਦੇ ਤੁਸੀਂ ਵਰਦੀ ਨੂੰ ਹੱਥ ਲਾ ਦਿਓ ਤੇ ਤੁਹਾਨੂੰ ਉੱਥੋਂ ਜ਼ਮਾਨਤ ਮਿਲਣੀ ਔਖੀ ਹੋ ਜਾਂਦੀ। ਇਹ ਤਾਂ ਪਤਾ ਨਹੀਂ ਕੀ ਕੁਝ ਪਾਤਾ, ਹੁਣ ਕਤਲ ਕੇਸ ਆ ਗਿਆ ਔਰ ਅੰਮ੍ਰਿਤਪਾਲ ਦੇ ਇੱਕ ਫਰੀਦਕੋਟ ਵਾਲਾ ਚਾਰਜ ਸ਼ੀਟ ਹੈਗਾ। ਅਜਿਹੀ ਚੀਜ਼ ਲੱਗਦਾ ਕਿ ਪੁਲਿਸ ਨੇ ਜਿਸ ਹਿਸਾਬ ਨਾਲ ਸਟੇਟ ਨੇ ਤਿਆਰੀ ਕੀਤੀ ਹੈਗੀ ਆ, ਉਹਦੇ ਨਾਲ ਤੇ ਇਹਨਾਂ ਨੂੰ 10-10 ਸਾਲ ਦੀ ਸਜ਼ਾ ਵੀ ਹੋ ਸਕਦੀ ਹੈਗੀ ਆ।
ਮਤਲਬ ਰਾਹਤ ਸਿਰਫ ਹਾਲ ਦੀ ਘੜੀ ਇੱਕੋ ਗੱਲ ਦੀ ਹੈ ਕਿ ਉੱਥੋਂ ਇੱਥੇ ਆਉਣਗੇ 4-5,
ਹਾਂ, ਉਹਦਾ ਨਾਲ ਮਾਪਿਆਂ ਨੂੰ ਫਾਇਦਾ ਹੋ ਜਾਊਗਾ, ਵੀ ਉਹਨਾਂ ਦੇ ਮਾਪੇ ਅੱਗੇ ਡਿਬਰੂਗੜ੍ਹ ਮਿਲਣ ਦੇ ਵਾਸਤੇ ਹਫ਼ਤਾ ਲੱਗ ਜਾਂਦਾ ਸੀ, 2 ਦਿਨ ਜਾਂ 2 ਦਿਨ ਰਹਿਣ ਦਾ ਮਤਲਬ ਖਰਚਾ, ਇੱਥੇ ਲੋਕਲ ਸੌਖਾ ਹੋ ਜਾਊਗਾ ਮਿਲਣਾ। ਹੁਣ ਇਹ ਹੈ ਕਿ ਉਹਨਾਂ ਨੂੰ ਇੰਨੀ ਕੁ ਰਾਹਤ, ਉਹ ਅਸਮ ਦੀ dibrugarh jail ਦੇ ਪੰਜਾਬ ਦੀ ਨਾਭਾ ਜੇਲ੍ਹ 'ਚ ਜਾਂ ਕਿਸੇ ਹੋਰ ਜੇਲ੍ਹ ਦੇ ਵਿੱਚ ਸ਼ਿਫਟ ਕਰ ਦੇਣਗੇ। ਦੂਜਾ ਜਿਹੜਾ ਕੇਸ ਚੱਲੂਗਾ ਹੁਣ ਅਜਨਾਲੇ ਵਾਲਾ, ਅਜਨਾਲੇ ਵਾਲੇ ਕੇਸ 'ਚ ਕਈਆਂ ਨੂੰ ਡਾਇਰੈਕਟ ਦੋਸ਼ੀ ਬਣਾਇਆ, ਕਿਸ ਨੂੰ 120 ਬੀ ਤਹਿਤ ਬਣਾਇਆ ਗਿਆ, ਮਤਲਬ ਬਾਜੇ ਗਿਆ ਉਹਨੂੰ 120 ਦੇ ਵਿੱਚ, ਦਲਜੀਤ ਕਲਸੀ ਨਹੀਂ ਤਾਂ ਉੱਥੇ ਹੀ ਹਾਜ਼ਰੀ ਪੈ ਗਈ ਸੀ ਉਹਨਾਂ ਦੀ। ਅਜਿਹੀ ਸਥਿਤੀ ਦੇ ਵਿੱਚ ਕਈਆਂ ਨੂੰ 10 ਸਾਲ ਦੀ ਕੇਸ ਵੀ ਸਜ਼ਾ ਹੋ ਸਕਦੀ, ਕਈ ਨੂੰ 5 ਸਾਲ ਦੀ। ਤੇ ਜੇ 10 ਸਾਲ ਦੀ ਸਜ਼ਾ ਹੋ ਗਈ ਅੰਮ੍ਰਿਤਪਾਲ ਸਿੰਘ ਨੂੰ, ਤੇ ਗਾਂਹ ਉਹ 27 ਦੇ ਵਿੱਚ ਕੇਸ ਚੋਣ ਨਹੀਂ ਲੜ ਸਕਦਾ ਗਾ ਕਾਨੂੰਨ ਮੁਤਾਬਕ। ਇਸ ਕਰਕੇ ਸਰਕਾਰ ਤੇ ਚਾਹੂਗੀ ਕਿ ਇਸ ਬੰਦੇ ਨੂੰ ਐਮਪੀ ਜਿਹੜਾ ਇਸ ਟਾਈਮ khadoor ਸਾਹਿਬ ਤੋਂ, ਉਹਨੂੰ 10 ਸਾਲ ਦੀ ਸਜ਼ਾ ਹੋਵੇ, ਕਿਉਂਕਿ 1100 ਪੇਜ ਦਾ ਸਪਲੀ ਚਲਾਨ ਔਰ ਉਹਦੇ 'ਚ ਇਕੱਲੇ ਇਕੱਲੇ ਬੰਦੇ ਦੀ ਐਵੀਡੈਂਸ, ਵੀਡੀਓ ਐਵੀਡੈਂਸ ਆ, ਸਟੇਟਮੈਂਟਾਂ ਨੇ, ਸਭ ਕੁਝ ਨੇ। ਉਹ ਜਿਸ ਸਥਿਤੀ ਦੇ ਵਿੱਚ ਇੰਨੀ ਰਾਹਤ ਕਹਿ ਸਕਦੇ ਆ ਕਿ ਉਹਨਾਂ ਨੂੰ ਇੱਥੇ ਆ ਗਏ ਨੇ। ਰਹੀ ਗੱਲ ਹੁਣ ਅੰਮ੍ਰਿਤਪਾਲ ਸਿੰਘ ਤੇ ਉਹਦਾ ਚਾਚਾ ਹਰਜੀਤ ਸਿੰਘ ਤੇ ਉਹਦਾ ਇੱਕ ਸਾਥੀ ਪੱਪਲਪ੍ਰੀਤ ਸਿੰਘ, ਉਹ 3 ਮਹੀਨੇ ਬਾਅਦ ਆ, ਉਹਨਾਂ ਦੇ 2 ਸਾਲ ਪੂਰੇ ਹੋਣੇ ਨੇ, ਤੇ ਉਹ 1.5-2 ਮਹੀਨੇ ਪਹਿਲਾਂ ਐਕਸਰਸਾਈਜ਼ ਸ਼ੁਰੂ ਹੋ ਜਾਂਦੀ ਹੈਗੀ ਕਿ ਉਹ ਇੱਥੇ ਆਉਣਗੇ ਜੇ ਇਹਨਾਂ ਨੂੰ ਲੈਣ ਦਾ, ਕਿਉਂਕਿ ਇਹ ਜਿਹੜੇ 5 ਜਾਣੇ ਨੇ ਇਹਨਾਂ ਤੋਂ ਮੇਰੇ 4 ਜਾਣੇ 120 20 ਤਹਿਤ ਆ, ਜੇ ਇਹ ਆ ਗਏ ਤੇ ਲਾਜ਼ਮੀ ਤੌਰ ਤੇ ਉਹਨਾਂ ਦੇ ਖਿਲਾਫ ਵੀ ਜੇ ਕੇਸ ਚੱਲਾਂ ਤੇ ਉਹਨਾਂ ਨੂੰ ਵੀ ਇੱਥੇ ਲਿਆਉਣਾ ਪਊਗਾ। ਇਸ ਕਰਕੇ NSA ਤੋੜ ਦਿੱਤਾ ਇਹਨਾਂ ਦੇ, ਉਹਨਾਂ ਖਿਲਾਫ ਵੀ ਟੁੱਟਦਾ ਕਿ ਨਹੀਂ ਤਾਂ ਉਹਦਾ ਮਹੀਨੇ ਡੇਢ ਮਹੀਨੇ ਬਾਅਦ ਇਸ ਜਿਹੜੀ ਸਥਿਤੀ ਹੋ ਜਾਣੀ। ਪਰ ਆਹ ਜਿਹੜਾ ਕੇਸ ਅਜਨਾਲੇ ਵਾਲਾ, ਜਿਹੜੀ ਅੱਜ ਉਹਨਾਂ ਨੇ ਇਸ਼ਾਰਾ ਵੀ ਕੀਤਾ ਪੁਲਿਸ ਦੇ ਅਧਿਕਾਰੀਆਂ ਨੇ, ਉਹਦੇ ਲਾਜ਼ਮੀ ਹੈ ਕਿ ਉਹਨਾਂ ਨੂੰ ਧਿਆਨ ਵਿੱਚ ਰੱਖਦੇ ਹੋਏ ਹੀ ਇੱਥੇ ਲਿਆਂਦਾ, ਕਿਉਂਕਿ ਤੁਸੀਂ ਤੇ ਇੱਕ ਕੇਸ ਆ ਜਿਹੜਾ ਅਜਨਾਲੇ ਥਾਣੇ 'ਚ ਹੋਇਆ ਦਰਜ, ਉਹ ਕਿੰਨਾ ਕੁ ਚਿਰ ਚਲਾਨ ਰੱਖ ਛੱਡੋਗੇ? ਕਾਨੂੰਨ ਮੁਤਾਬਕ ਤੇ ਪਹਿਲਾਂ ਤੇ 90 ਦਿਨ ਦੇ ਵਿੱਚ ਵਿੱਚ ਪੇਸ਼ ਕਰਨਾ ਹੁੰਦਾ, ਕਿਤੇ ਇਹਨਾਂ ਦੇ ਸਰਕਾਰ ਲੈ ਜਾਂਦੀ ਹੈ, ਪੁਲਿਸ ਵਾਲੇ ਲੈ ਜਾਂਦੇ ਹੈਗੇ ਨੇ। ਉਸ ਕੇਸ ਦੇ ਵਿੱਚ ਸਰਕਾਰ ਨੂੰ ਹੁਣ ਪੇਸ਼ ਕਰਨਾ ਪੈਣਾ ਪੁਲਿਸ ਨੂੰ, ਤੇ ਇਸ ਕਰਕੇ ਇਹਨਾਂ ਲੱਗਾ ਕਿ ਹੁਣ NSA ਦੀਆਂ ਕੀ ਪਤਾ ਪੰਜਾਬ ਵਾਲਿਆਂ ਨੇ ਸੈਂਟਰ ਵਾਲਿਆਂ ਨੇ ਗੱਲ ਕੀਤੀ ਹੋਊ ਕਿ ਅਸੀਂ ਗਾਂਹ ਵੀ ਕੇਸ ਤੋਰਨਾ ਹੈਗਾ, ਹੁਣ NSA ਦੀ ਲੋੜ ਨਹੀਂ ਹੈ। ਪੰਜਾਬ ਵੀ ਅੰਮ੍ਰਿਤਪਾਲ ਸਿੰਘ ਨੂੰ ਲੈ ਕੇ ਪੋਲਿਟਿਕਸ ਕਰ ਰਿਹਾ, ਸੈਂਟਰ ਵੀ ਪੋਲਿਟਿਕਸ ਕਰ ਰਿਹਾ ਹੈਗਾ, ਤੇ ਉਹ ਲੱਗਣਾ ਕਿ ਚਲੋ NSA ਤੋੜ ਦਿੰਦੇ ਸਾਥੀਆਂ ਦੇ ਨਾਲ ਤੇ ਉਧਰ ਉਲਝਾ ਲਿਆ। ਹੁਣ ਉਸ ਕੇਸ ਦੇ ਵਿੱਚ ਜੋ ਮਾਹਿਰ ਦੱਸਦੇ ਨੇ ਜਾਂ ਕਾਨੂੰਨੀ ਮਾਹਿਰ ਜਾਂ ਪੁਲਿਸ ਵਾਲੇ ਜਾਂ ਹੋਰ ਜਿਹੜੇ ਆਪਾਂ ਕਹਿ ਸਕਦੇ, ਉਹਨਾਂ ਦੇ ਮੁਤਾਬਕ ਉਸ ਕੇਸ ਦੇ ਵਿੱਚ ਅੰਮ੍ਰਿਤਪਾਲ ਸਿੰਘ ਉਹਨਾਂ ਨੂੰ ਜਾਂ ਉਹਦੇ ਸਾਥੀਆਂ ਨੂੰ 10-10 ਸਾਲ ਦੀ ਸਜ਼ਾ ਵੀ ਹੋ ਸਕਦੀ ਹੈ। ਉਹ ਹੁਣ ਭਵਿੱਖ ਦੇ ਵਿੱਚ ਕੋਰਟ ਨੇ ਦੇਖਣਾ ਕਿ ਕਿਹਨੂੰ 10 ਸਾਲ ਦੀ ਹੁੰਦੀ, ਕਿਹਨੂੰ 5 ਸਾਲ ਦੀ ਹੁੰਦੀ, ਕਿਹਨੂੰ 3 ਸਾਲ ਦੀ ਹੁੰਦੀ ਹੈ।
ਮਤਲਬ ਇੱਕ ਗੱਲ ਹੋਰ ਨਾਲ ਇਸ ਦੇ ਸਾਫ਼ ਹੋ ਗਈ ਕਿ ਅੰਮ੍ਰਿਤਪਾਲ ਭਾਵੇਂ ਪੰਜਾਬ ਆ ਜਾਂਦੇ ਆ ਕੱਲ੍ਹ ਨੂੰ 2 ਮਹੀਨੇ ਬਾਅਦ ਜਾਂ 1.5 ਮਹੀਨੇ ਬਾਅਦ ਜਾਂ 3 ਮਹੀਨੇ ਬਾਅਦ, ਤਾਂ ਉਹ ਆਪਣੇ ਹਲਕੇ ਦੀ ਜਿਹੜੀ ਨੁਮਾਇੰਦਗੀ ਕਰਨਾ ਚਾਹੁੰਦੇ ਆ, ਵਾਰ-ਵਾਰ ਅਪੀਲਾਂ ਪਾਈਆਂ ਉਹਨਾਂ ਨੇ ਹਾਈ ਕੋਰਟ, ਉਹ ਫਿਰ ਨਹੀਂ ਮੌਕਾ ਮਿਲੇਗਾ।
ਨਹੀਂ, ਉਹਦੇ 'ਚ ਦੇਖੋ ਜਦੋਂ ਟਰਾਇਲ ਚੱਲਦੇ ਨੇ, ਉਹ ਇੱਕ ਫਿਰ ਉਹੀ ਕਾਨੂੰਨੀ ਆ ਗਿਆ ਕਿ ਉਹ ਜਦੋਂ ਉਹ ਆਉਣਗੇ, ਪਹਿਲੀ ਗੱਲ ਪਤਾ ਨਹੀਂ ਆਉਣਾ ਕਿ ਨਹੀਂ ਆਉਣਾ, NSA ਫਿਰ ਵੱਧ ਵੀ ਸਕਦਾ ਨਾ, ਕਿਉਂਕਿ ਸਰਕਾਰ ਬੜੀ ਪਾਵਰਫੁਲ ਹੁੰਦੀ ਆ। ਜੇ ਸਰਕਾਰ ਨੇ 1 ਸਾਲ ਹੋਰ ਵਧਾਉਣਾ ਤੇ ਇੱਥੇ ਤੇ ਅਦਾਲਤਾਂ ਦਾ ਵੀ ਸਾਰਿਆਂ ਦਾ ਸਾਹਮਣੇ ਹੀ ਆ।
ਕਿਉਂਕਿ ਅਦਾਲਤ ਵਿੱਚ ਪੁਲਿਸ ਨੇ ਪਿਛਲੀ ਵਾਰੀ ਇਹ ਵੀ ਕਿਹਾ ਸੀ, ਜਦੋਂ ਚੈਲੰਜ ਕੀਤਾ ਗਿਆ ਕਿ ਕਿਉਂ ਵਧਾਇਆ ਗਿਆ, ਤਾਂ ਪੁਲਿਸ ਨੇ ਬਕਾਇਦਾ ਅੰਮ੍ਰਿਤਸਰ ਨੇ ਜਵਾਬ ਦਿੱਤਾ ਹਾਈ ਕੋਰਟ ਵਿੱਚ ਕਿ ਮੁੱਖ ਮੰਤਰੀ ਸਾਹਿਬ ਦੀ ਜਾਨ ਨੂੰ ਖਤਰਾ ਹੈ ਅੰਮ੍ਰਿਤਪਾਲ ਤੋਂ, ਇਸ ਕਰਕੇ ਵਧਾਇਆ ਗਿਆ।
ਅਤੇ ਪੁਲਿਸ ਫੇਰ ਕਹਿ ਦੂਗੇ ਕਿ ਫੇਰ ਖਤਰਾ, ਫੇਰ ਕਹਿ ਦੇਣਗੇ ਇੱਥੇ ਹੋਰਨਾਂ ਨੂੰ ਵੀ ਖਤਰਾ ਜੀ, ਇੱਥੇ ਤੇ ਅਕਾਲੀ ਦਲ ਦੇ ਲੀਡਰਾਂ ਨੂੰ ਵੀ ਖਤਰਾ, ਬੀਜੇਪੀ ਦੇ ਲੀਡਰਾਂ ਨੂੰ ਵੀ ਖਤਰਾ, ਕਾਂਗਰਸ ਪਾਰਟੀ ਦੇ ਲੀਡਰਾਂ ਨੂੰ ਵੀ ਖਤਰਾ, ਸਰਕਾਰ ਨੂੰ ਵੀ ਖਤਰਾ। ਪੁਲਿਸ ਦੀ ਜਿਹੜੀ ਕਹਾਣੀ ਹੈ ਨਾ, ਉਹ ਬੜੇ ਦੇਰ ਬਾਅਦ ਝੂਠੀ ਸਾਬਤ ਹੁੰਦੀ ਹੈ, ਪਰ ਮੌਕੇ ਦੀ ਕਹਾਣੀ ਪੁਲਿਸ ਰਚ ਦਿੰਦੀ ਹੈ। ਇੱਥੇ ਤੇ ਕਈ ਪੁਲਿਸ ਅਫਸਰਾਂ ਨੇ Z+ ਲਈ ਹੋਈ ਹੈ। ਰਾਘਵ ਚੱਢੇ ਨੂੰ ਕਿਹੜਾ ਖਤਰਾ ਸੀ, ਉਹਨੇ Z+ ਲਈ ਹੈ। ਪੁਲਿਸ ਨੇ ਕਹਾਣੀ ਬਣਾਉਣੀ ਹੈਗੀ ਆ। ਵਿਭਵ ਕੁਮਾਰ ਜਿਹੜਾ ਇੱਕ ਮਾਮੂਲੀ ਪੀਏ ਸਾਹਿਬ ਸਨ ਅਰਵਿੰਦ kejriwal, ਉਹਨਾਂ ਨੂੰ ਪੰਜਾਬ 'ਚ ਕਹਿੰਦੇ Z+ ਆ। ਪੁਲਿਸ ਦੀ ਕਹਾਣੀ ਆ, ਇੰਟੈਲੀਜੈਂਸ ਦੀਆਂ ਰਿਪੋਰਟਾਂ ਹੀ ਕੱਲ੍ਹ ਨੂੰ ਕਹਿ ਦੇਣਗੇ ਸੰਦੀਪ ਲਾਧੂਕਾ ਨੂੰ ਬੜਾ ਖਤਰਾ ਹੈਗਾ ਜੀ, Z+ ਦੇ ਦੇਣਗੇ। ਕਹਾਣੀ ਬਣਾਉਣੀ ਹੈਗੀ ਨਾ, ਉਹ ਬਾਅਦ 'ਚ ਕਹਾਣੀਆਂ ਮਨੋਹਰ ਕਹਾਣੀਆਂ ਸਾਬਤ ਹੁੰਦੀਆਂ ਕਿ ਜਿਹੜੀਆਂ ਕਿਹੜੀਆਂ ਕਹਾਣੀਆਂ ਸਾਬਤ ਹੁੰਦੀਆਂ, ਉਹ ਇੱਕ ਵੱਖਰੀ ਵਿਸ਼ਾ। ਲੇਕਿਨ ਇਹ ਹੈ ਕਿ ਅੰਮ੍ਰਿਤਪਾਲ ਸਿੰਘ ਵਾਲਾ ਜਿਹੜਾ ਮਸਲਾ ਹੈ ਕਿ ਉਹਨਾਂ ਦੇ ਜੇ ਨਹੀਂ ਵਧਾਉਂਦੇ ਸਰਕਾਰ, 3 ਮਹੀਨਿਆਂ 1.5 ਮਹੀਨੇ ਬਾਅਦ ਸਥਿਤੀ ਸਪਸ਼ਟ ਹੋ ਜਾਣੀ ਆ, ਫਿਰ ਉਹ ਇੱਥੇ ਆਉਣਗੇ। ਹੁਣ ਅੰਡਰ ਟਰਾਇਲ ਹੋਣਗੇ ਨਾ, ਕੀ ਅੰਡਰ ਟਰਾਇਲ ਵਾਲੇ ਜਿਹੜੇ ਕੈਦੀ ਹੁੰਦੇ ਨੇ ਜਾਂ ਜਿਨ੍ਹਾਂ ਦੇ ਖਿਲਾਫ ਕੇਸ ਆ, ਉਹਨਾਂ ਨੂੰ ਜ਼ਮਾਨਤ ਮਿਲਦੀ ਕਿ ਨਹੀਂ ਮਿਲਦੀ ਹੈਗੀ ਫਿਰ? ਕਿਉਂਕਿ ਜੇ NSA ਟੁੱਟ ਗਿਆ ਤੇ ਸਾਡੇ ਇੰਡੀਆ ਦੇ ਵਿੱਚ ਕਾਨੂੰਨ ਹੈ, MLA, MP, ex MLA, ex MP, ਉਹਨਾਂ ਦੇ ਕੇਸ ਫਿਰ ਫਾਸਟ ਟਰੈਕ ਕੋਰਟਾਂ ਦੇ ਨਾਲ ਟਾਈਮ ਬਾਉਂਡ ਹੁੰਦੇ ਨੇ, ਉਹ ਨਿਪਟਣ ਪੈਂਦੇ। ਸੁਪਰੀਮ ਕੋਰਟ ਦੇ ਵਾਰ-ਵਾਰ ਆਉਂਦੇ ਨੇ, ਫਿਰ ਸਰਕਾਰ ਨੂੰ ਉਸ MP ਨੂੰ ਧਿਆਨ ਵਿੱਚ ਰੱਖਦੇ ਉਹ ਜਿਹੜਾ ਕੇਸ ਆ ਜਲਦੀ ਚਲਾਨ ਪੇਸ਼ ਕਰਨੇ ਪੈਣਗੇ, ਫਿਰ ਜਲਦੀ ਕਾਰਵਾਈ ਜਿਹੜੀ ਅਦਾਲਤੀ ਕਾਰਵਾਈ ਸ਼ੁਰੂ ਹੋ ਜਾਊਗੀ।
ਜੀ, ਬਹੁਤ ਸ਼ੁਕਰੀਆ। ਪ੍ਰੋਗਰਾਮ 16 ਆਨੇ ਸੱਚ ਦੇ ਵਿੱਚ ਇਹਨਾਂ ਅਸੀਂ ਦੋ ਤਿੰਨ ਅਹਿਮ ਮਸਲਿਆਂ ਦੇ ਉੱਤੇ ਗੱਲਬਾਤ ਕੀਤੀ ਹੈ। ਤੁਹਾਡਾ ਕੀ ਮੰਨਣਾ, ਆਪਣੇ ਵਿਚਾਰ ਵੀ ਜ਼ਰੂਰ ਸਾਂਝੇ ਕਰਿਓ ਤੇ ਬਣੇ ਰਹੋ ABC Punjab ਦੇ ਨਾਲ।